ਪੰਜਾਬ ਪੁਲਿਸ ਰਾਜ ਬਣ ਚੁੱਕਿਆ ਹੈ। ਵੱਖ ਅਸੀਂ ਕਹੀਏ ਬਣਾਇਆ ਜਾ ਰਿਹਾ, ਫਲਾਨਾ ਹੋ ਰਿਹਾ, ਕੁਝ ਵੀ ਨਹੀਂ ਹੈ। ਪੁਲਿਸ ਰਾਜ ਕਿਵੇਂ ਬਣ ਚੁੱਕੇ ਹੈ? ਅਸੀਂ ਪੁਲਿਸ ਕਮਿਸ਼ਨਰੇਟ ਸਿਸਟਮ ਸ਼ੁਰੂ ਕਰਤਾ ਤਿੰਨ ਥਾਵਾਂ ਦੇ ਉੱਤੇ। ਇਹਦਾ ਮਤਲਬ ਮੈਜਿਸਟ੍ਰੇਟੀ ਰਾਈਟ ਦੇਤੇ ਨੇ ਅਸੀਂ ਪੁਲਿਸ ਦੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੇ ਮੂੰਹ ਲਹੂ ਲੱਗੇ। ਜਦੋਂ ਤੁਸੀਂ ਬਲਡੋਜ਼ਰ ਚਲਾਉਂਦੇ ਹੋ, ਉਹ ਬੰਦਾ ਤਾਂ ਫੜ ਲਿਆ ਜਾਂ ਨਾ ਫੜ ਲਿਆ ਪਤਾ ਨਹੀਂ, ਭੱਜਿਆ ਹੋਇਆ। ਜਦੋਂ ਉਹਦੇ ਮਾਸੂਮ ਬੱਚਿਆਂ ਦੀ, ਜਿੱਡਾ ਮਰਜ਼ੀ ਕ੍ਰਿਮੀਨਲ ਆਦਮੀ ਹੋਵੇ, ਬੱਚੇ ਤਾਂ ਮਾਸੂਮ ਬੱਚੇ ਕ੍ਰਿਮੀਨਲ ਨਹੀਂ ਹੈ, ਮਾਂ ਦੇ ਪੇਟ ਚੋਂ ਪਹਿਲਾਂ ਹੀ ਕ੍ਰਿਮੀਨਲ ਨਹੀਂ ਪੈਦਾ ਹੁੰਦਾ। ਤੁਸੀਂ ਉਹਨੂੰ ਕ੍ਰਿਮੀਨਲ ਬਣਾ ਰਹੇ ਹੋ ਉਸੇ ਦਿਨ ਤੋਂ ਲੈ ਕੇ, ਇਹ ਸਾਬਤ ਕਰਨ ਲਈ ਕਿ ਜੇ ਤੇਰਾ ਬਾਪ ਕ੍ਰਿਮੀਨਲ ਹੈ ਤੂੰ ਵੀ ਕ੍ਰਿਮੀਨਲ ਹੈ, ਤੈਨੂੰ ਆਈਂ ਸਜ਼ਾ ਮਿਲੂਗੀ, ਇਸ ਲਈ ਜਾਓ ਤੂੰ ਵੱਡਾ ਕ੍ਰਿਮੀਨਲ ਬਣ। ਆ ਚੰਡੀਗੜ੍ਹ ਦੇ ਇਰਦ ਗਿਰਦ ਜਸਟਿਸ ਕੁਲਦੀਪ ਸਿੰਘ ਦੀ ਕਮੇਟੀ ਦੀ ਰਿਪੋਰਟ ਹੈ, ਨਵਾਂ ਚੰਡੀਗੜ੍ਹ ਜਿਹੜਾ ਆਈ ਪੀ ਐਸ ਅਫਸਰਾਂ ਤੇ ਆਈ ਏ ਐਸ ਅਫਸਰਾਂ ਦੇ ਦਸ ਦਸ ਏਕੜ ਦੇ ਫਾਰਮ ਹਾਊਸ ਨੇ ਜਬਰੀ ਪੰਚਾਇਤੀ ਜ਼ਮੀਨਾਂ ਦੱਬ ਕੇ ਨੇ। ਇਹ ਬਲਡੋਜ਼ਰ ਉਧਰ ਨੂੰ ਕਿਉਂ ਨਹੀਂ ਜਾਂਦਾ? ਅੱਜ ਕੱਲ੍ਹ ਸਾਡੇ ਮੈਜੋਰਿਟੀ ਜੁਡੀਸ਼ਰੀ ਦੇ ਵਿੱਚ ਇਹ ਹੋ ਗਿਆ ਕਿ ਖੜਾ ਕੇ ਚਾਰ ਗਾਲਾਂ ਜਾਂ ਕੱਢ ਦੋ, ਬਾਅਦ ਚ ਬਰੀ ਕਰ ਦੋ ਬੰਦੇ ਨੂੰ। ਪੈਂਤੀ ਸੌ ਅਠੱਤਰ ਕਹਿੰਦੇ ਸੀ ਸ਼ਾਇਦ ਪਰਚੇ ਦਰਜ ਕੀਤੇ ਨੇ, ਹੁਣ ਦੱਸ ਰਹੇ ਸੀ ਜਿਹੜੇ ਸਟੇਟ ਹੈੱਡਕੁਆਟਰ ਤੇ ਇਹਨਾਂ ਦੇ ਆਸ-ਪਾਸ ਨਸ਼ੇ ਖਿਲਾਫ ਯੁੱਧ ਚੱਲਦਾ। ਮਾਰਚ ਦੋ ਹਜ਼ਾਰ ਅਠਾਰਾਂ, ਤੇਈ ਮਾਰਚ ਤੋਂ ਲੈ ਕੇ ਅਮਰਿੰਦਰ ਸਿੰਘ ਦੇ ਸਰਕਾਰ 'ਚ ਉੱਨੀ ਹਜ਼ਾਰ ਸੱਤ ਸੌ ਅਠਵੰਜਾ ਬੰਦਿਆਂ ਖਿਲਾਫ ਐਫ ਆਈ ਆਰ ਹੋਈ ਤੇ ਅਰੈਸਟ ਕੀਤੇ ਸੀ। ਅਜੇ ਉਸ ਰੇਂਜ 'ਚ ਤਾਂ ਇਹਨਾਂ ਨੇ ਜਾਣਾ, ਜੇ ਜੇ ਅਰੈਸਟ ਕਰਕੇ ਹੀ ਇੱਕ ਨਸ਼ੇ ਐਂ ਰੁਕਦੇ ਨੇ, ਅਜੇ ਉਸ ਰੇਂਜ ਤੱਕ ਜਾਣਾ ਹੈ। ਪੁਲਿਸ ਦਾ ਜਿਹੜਾ ਓਵਰਆਲ ਚਰਿੱਤਰ ਹੈ, ਕਿਸਾਨ ਮੂਵਮੈਂਟ ਦਾ ਲਾਠੀ ਚਾਰਜ ਕਰਨ ਵਾਲਾ ਵੀ ਉਹੀ ਬੰਦਾ ਹੈ, ਬੰਦੇ ਨੂੰ ਦਵਾਈ ਪਿਲਾਉਣ ਵਾਲਾ ਵੀ ਉਹੀ ਵਰਗ ਹੈ, ਪਾਣੀ ਪਿਲਾਉਣ ਵਾਲਾ ਵੀ ਉਹੀ ਵਰਗ ਹੈ। ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਗਵਰਨਮੈਂਟ ਆਫ ਇੰਡੀਆ ਤੇ ਸਟੇਟ ਗਵਰਨਮੈਂਟ ਦੀਆਂ ਕਿਸਾਨਾਂ ਨਾਲ, ਅੰਦਰ ਪਾਲਿਸੀ ਮੇਕਿੰਗ 'ਚ ਡਿਸਕਸ ਕਰਨ ਵਾਲਾ ਵੀ ਉਹੀ ਵਰਗ ਹੈ। ਮੈਂ ਤਾਂ ਅੱਜ ਤੱਕ ਨਹੀਂ ਸੀ ਦੇਖਿਆ ਕਦੇ, ਮੈਨੂੰ ਇਹ ਸੀ ਕਿ ਪੁਲਿਸ ਬਾਹਰ ਲਾਅ ਐਂਡ ਆਰਡਰ ਲਈ ਹੁੰਦੀ, ਖੇਤੀ ਦੀ ਪਾਲਿਸੀ ਤੇ ਹੋ ਰਹੀ ਹੈ। ਉਹ ਕਹਿੰਦੇ ਜੀ ਇੱਕ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ ਦਾ ਕਹਿੰਦਾ ਮੈਂ ਜੀ ਐਮ ਏ ਇਕਨੋਮਿਕਸ ਕੀਤੀ ਹੋਈ ਹੈ। ਇੱਥੇ ਤਾਂ ਐਮ ਏ ਇਕਨੋਮਿਕਸ ਵਾਲਾ ਇਕਨੋਮਿਸਟ ਬਣ ਜਾਂਦਾ, ਐਮ ਏ ਹਿਸਟਰੀ ਵਾਲਾ ਹਿਸਟੋਰੀਅਨ ਬਣ ਜਾਂਦਾ, ਕੰਮ ਆਉਂਦਾ ਹੋਵੇ ਜਾਂ ਨਾ ਆਉਂਦਾ ਹੋਵੇ। ਉਹ ਭਾਈ ਸਾਹਿਬ ਤੁਸੀਂ ਡਿਗਰੀ ਕੀਤੀ ਹੈ ਓਡੀ ਕਿ ਇੱਕ ਵਾਰ ਉਹਦੇ ਤੋਂ ਨੌਕਰੀ ਲੈ ਲਈ, ਉਹ ਬਹੁਤ ਹੋ ਗਈ, ਤੇ ਤੁਹਾਡਾ ਕੀ ਲੱਲਾ ਖੱਖਾ ਇਹਦੇ 'ਚ ਜਾ ਕੇ ਤੁਸੀਂ ਉੱਥੇ ਜਾ ਕੇ ਮਤਲਬ ਡਿਸਕਸ਼ਨ ਕਰੋਗੇ। ਕਰਨਲ ਸਾਹਿਬ ਨਾਲ ਵਾਪਰੀ ਘਟਨਾ, ਪੂਰੀ ਇੰਡੀਅਨ ਸਟੇਟ ਖੜ ਜਾਂਦੀ ਆ ਆ ਕੇ, ਕਿਉਂਕਿ ਪੁਲਵਾਮਾ ਦੇ ਹੀਰੋ ਬਹੁਤ ਕਲੋਜ਼ ਰਿਸ਼ਤੇਦਾਰ ਮੰਨੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਬਹੁਤ ਨੇੜਤਾ, ਐਡੀ ਵੱਡੀ ਪਾਵਰ ਹੈ। ਇਹਦੇ ਬਾਵਜੂਦ ਜਨਾਬ ਐਫ ਆਈ ਆਰ ਦਰਜ ਨਹੀਂ ਹੁੰਦੀ, ਉਹ ਧਰਨੇ ਨਾਲ ਹੀ ਹੁੰਦੀ ਹੈ। ਕਿ ਬੰਦਾ ਅਰੈਸਟ ਕੀਤਾ, ਉਹਨੂੰ ਲਿਜਾ ਰਹੇ ਸੀ, ਗ੍ਰਿਫਤਾਰੀ 'ਚ ਹੈ ਬੰਦਾ, ਲਿਜਾ ਰਹੇ ਸੀ, ਉਦੋਂ ਬਾਅਦ ਉੱਥੇ ਜਾ ਕੇ ਉਹਨੇ ਤੁਰੰਤ ਅਟੈਕ ਕੀਤਾ। ਜਾਂ ਤਾਂ ਤੁਹਾਡਾ ਖੋਇਆ ਹੋਊਗਾ ਜਾਂ ਜਿੱਥੇ ਕੋਈ ਪਿਆ ਦੱਬਿਆ ਪਿਆ ਹੋਊ ਕਿ ਹੋਊ, ਉੱਥੇ ਤਾਂ ਤੁਸੀਂ ਨਾਲ ਸੀਗੇ। ਐ ਐ ਤਾਂ ਕੋਈ ਚੱਲਦਾ ਨਹੀਂ ਕਿ ਲੋਡਡ ਹੀ ਪਿਆ ਹੁੰਦਾ ਤੇ ਚੱਕ ਕੇ ਤੁਹਾਡੇ ਤੇ ਚਲਾਤਾ ਹੋਵੇ ਕਦੇ ਕਿਸੇ ਨੇ ਵੀ ਭਾਈ ਇਸ ਲਈ ਮਰ ਗਏ। ਤੇ ਮੋੜਵੇਂ ਰੂਪ ਦੇ ਵਿੱਚ ਫਿਰ ਜਾਂ ਪੈਰ 'ਚ ਲੱਗੀ ਜਾਂ ਲੱਤ 'ਚ ਲੱਗੀ। ਇਹ ਕੋਈ ਇਹ ਨਵੀਂ ਥਿਉਰੀ ਹੈ। ਵੈ ਪਹਿਲਾਂ ਤਾਂ ਜਿਵੇਂ ਮਰਜ਼ੀ ਮਾਰ ਦਿੰਦੇ ਸੀ, ਹੁਣ ਕਹਿੰਦੇ ਜੇ ਪੈਰ ਤੇ ਲੱਤ 'ਚ ਹੀ ਮਾਰੋ। ਕਿੰਨੇ ਨੌਜਵਾਨ ਬੱਚੇ ਜਿਹੜੇ ਨੇ ਉਹ ਲੱਤਾਂ 'ਚ ਤੇ ਇਹਨਾਂ 'ਚ ਗੋਲੀਆਂ ਖਾ ਖਾ ਕੇ ਤੜਫ ਰਹੇ ਨੇ ਵੱਖ-ਵੱਖ ਥਾਵਾਂ ਦੇ।
ਸਾਡੇ ਕੋਲ ਮਲੇਰਕੋਟਲੇ ਦੇ ਹਾਅ ਦੇ ਨਾਅਰੇ ਦਾ ਇੱਕ ਛੋਟੀ ਇੱਕ ਘਟਨਾ ਹੈ। ਘਟਨਾ ਕੀ ਹੈ? ਘਟਨਾ ਇਹੀ ਹੈ ਨਾ ਕਿ ਉਹਨੇ ਇੰਨਾ ਹੀ ਪੋਲਾਈਟਲੀ ਕਿਹਾ, ਬਹੁਤ ਵੱਡਾ ਕੁਝ ਨਹੀਂ ਕਿਹਾ ਹੋਇਆ ਐਡਾ ਵੱਡਾ ਕਿ ਉਹਨੇ ਲਲਕਾਰਤਾ ਨਵਾਬ ਨੂੰ ਉੱਠ ਖੜ੍ਹ ਕੇ ਜਾਂ ਇਹੋ ਜਿਹਾ ਕੁਝ ਕਰਤਾ। ਜੇ ਤੁਸੀਂ ਪੜ੍ਹੋਗੇ, ਬਹੁਤ ਮਾਈਨਰ ਸ਼ਬਦਾਵਲੀ ਹੈ ਉਹਦੀ, ਕਿੰਨੀ ਉਪਮਾ ਕਰਕੇ ਕੇਵਲ ਇੰਨੀ ਗੱਲ ਕੀਤੀ ਹੈ ਵੀ ਇਹ ਤਾਂ ਡਿਜ਼ਰਵ ਨਹੀਂ ਕਰਦੇ ਜੀ, ਇਹਨਾਂ ਦੇ ਬਾਪ ਨਾਲ ਲੜਾਈ ਹੈ ਤੇ ਤੁਸੀਂ ਜੋ ਮਰਜ਼ੀ ਕਰੋਗੇ। ਹਾਅ ਦੇ ਨਾਅਰੇ ਦੀ ਵੀ ਕਦਰ ਹੈ। ਇਹਦਾ ਮਤਲਬ ਮਨੁੱਖੀ ਅਧਿਕਾਰਾਂ ਦੇ ਪੱਖ ਤੋਂ ਜਦੋਂ ਤੁਸੀਂ ਖੜ੍ਹਦੇ ਹੋ ਕਿ ਇਹ ਗੱਲ ਠੀਕ ਨਹੀਂ ਹੈ ਜਿਹੜੀ ਚੀਜ਼ ਤੁਸੀਂ ਜ਼ਬਰਦਸਤੀ ਕਰਦੇ ਹੋ, ਤਾਂ ਉਦੋਂ ਕਾਨੂੰਨ ਬਣੀ ਸੀ, ਉਦੋਂ ਇੱਕ ਮੋਰੈਲਿਟੀ ਸੀ ਕਿ ਅਖਲਾਕ ਸੀ ਕਿ ਜਿਹੜਾ ਬੰਦਾ ਤੁਹਾਡੇ ਨਾਲ ਲੜਾਈ ਲੜ ਰਿਹਾ ਉਹਦੇ ਨਾਲ ਤੁਸੀਂ ਜੋ ਮਰਜ਼ੀ ਕਰ ਦੋਗੇ, ਕੋਈ ਫਰਕ ਨਹੀਂ ਪੈਂਦਾ, ਤੇ ਉਹਦੇ ਪਰਿਵਾਰ ਨਾਲ ਉਹ ਕਰੋਗੇ ਉਹਦੀ ਆੜ ਹੇਠ ਕੇ ਉਹਦੇ ਨਾਲ ਤੁਹਾਡੀ ਲੜਾਈ ਹੈ, ਇਹ ਕਿਸੇ ਵੀ ਸੂਰਤ 'ਚ ਬਰਦਾਸ਼ਤ ਕਰਨ ਯੋਗ ਨਹੀਂ ਹੈ। ਤੇ ਇਸੇ ਦੇ ਵਿੱਚੋਂ ਤੁਸੀਂ ਇਹ ਦੇਖੋ ਕਿ ਸਾਡੇ ਜਿੰਨੇ ਵੀ ਰੂਲ ਉਸ ਤੋਂ ਬਾਅਦ ਮਾਡਰਨ ਕਾਨੂੰਨ ਬਣੇ ਨੇ, ਜਿਨ੍ਹਾਂ ਨੂੰ ਅਸੀਂ ਕਨਸਟੀਟਿਊਸ਼ਨ ਦੇ ਵਿੱਚ ਲਿਆਂਦਾ, ਜਿਨ੍ਹਾਂ ਨੂੰ ਵੱਖ-ਵੱਖ ਤਰੀਕੇ ਕੀਤੇ, ਜੇ ਇੱਕ ਬੰਦਾ ਕਾਤਲ ਹੈ, ਇੱਕ ਬੰਦੇ ਨੇ ਕੋਈ ਕ੍ਰਾਈਮ ਕੀਤਾ, ਤਾਂ ਸਾਰਾ ਪਰਿਵਾਰ ਬੰਨ੍ਹ ਕੇ ਥੋੜ੍ਹੀ ਲਿਆ ਸਕਦੇ ਹੋ ਤੁਸੀਂ ਕਿ ਆਹ ਸਾਰੇ ਪਰਿਵਾਰ ਨੂੰ ਬਰਾਬਰ ਦੀ ਸਜ਼ਾ ਮਿਲੂ, ਕਿਉਂਕਿ ਇਹ ਬੰਦਾ ਤੁਹਾਡੇ ਨਾਲ ਰਹਿੰਦਾ ਸੀ, ਤੁਸੀਂ ਇਹ ਕੰਮ ਕਰਦੇ ਸੀ। ਜੇ ਤਾਂ ਇਖਲਾਕੀ ਤੌਰ ਤੇ ਦੇਖਿਆ ਜਾਵੇ, ਸੰਵਿਧਾਨਕ ਤੌਰ ਤੇ ਦੇਖਿਆ ਜਾਵੇ, ਕਾਨੂੰਨੀ ਤੌਰ ਤੇ ਦੇਖਿਆ ਜਾਵੇ, ਕਿਸੇ ਵੀ ਤਰ੍ਹਾਂ ਤੁਸੀਂ ਕਿਸੇ ਦੇ ਪਰਿਵਾਰਕ ਮੈਂਬਰ ਨੂੰ ਹਾਰਮ ਨਹੀਂ ਕਰ ਸਕਦੇ, ਕਿਸੇ ਦੇ ਪਰਿਵਾਰਕ ਮੈਂਬਰ ਨੂੰ ਤਕਲੀਫ ਨਹੀਂ ਦੇ ਸਕਦੇ। ਤਾਂ ਫਿਰ ਜਦੋਂ ਤੁਸੀਂ ਬੁਲਡੋਜ਼ਰ ਚਲਾਉਂਦੇ ਹੋ, ਉਹ ਬੰਦਾ ਤਾਂ ਫੜ ਲਿਆ ਜਾਂ ਨਾ ਫੜ ਲਿਆ ਪਤਾ ਨਹੀਂ, ਭੱਜਿਆ ਹੋਇਆ, ਜਦੋਂ ਉਹਦੇ ਮਾਸੂਮ ਬੱਚਿਆਂ ਦੀ, ਜਿੱਡਾ ਮਰਜ਼ੀ ਕ੍ਰਿਮੀਨਲ ਆਦਮੀ ਹੋਵੇ, ਬੱਚੇ ਤਾਂ ਮਾਸੂਮ ਬੱਚੇ ਕ੍ਰਿਮੀਨਲ ਨਹੀਂ ਹੈ, ਮਾਂ ਦੇ ਪੇਟ ਚੋਂ ਪਹਿਲਾਂ ਹੀ ਕ੍ਰਿਮੀਨਲ ਨਹੀਂ ਪੈਦਾ ਹੁੰਦਾ। ਤੁਸੀਂ ਉਹਨੂੰ ਕ੍ਰਿਮੀਨਲ ਬਣਾ ਰਹੇ ਹੋ ਉਸੇ ਦਿਨ ਤੋਂ ਲੈ ਕੇ, ਇਹ ਸਾਬਤ ਕਰਨ ਲਈ ਕਿ ਜੇ ਤੇਰਾ ਬਾਪ ਕ੍ਰਿਮੀਨਲ ਹੈ, ਤੂੰ ਵੀ ਕ੍ਰਿਮੀਨਲ ਹੈ, ਤੈਨੂੰ ਆਈਂ ਸਜ਼ਾ ਮਿਲੂਗੀ, ਇਸ ਲਈ ਜਾਓ ਤੂੰ ਵੱਡਾ ਕ੍ਰਿਮੀਨਲ ਬਣ, ਨਹੀਂ ਤਾਂ ਜੋ ਮਰਜ਼ੀ ਕਰ। ਤੁਸੀਂ ਬਹੁਤ ਵੱਡੇ ਹਿੱਸੇ ਦੇ ਦਿਮਾਗ ਦੇ ਵਿੱਚ ਇੱਕ ਜਿਹੜੀ ਸਾਫ਼ ਸਲੇਟ ਹੈ ਉਹਦੇ 'ਚ ਸਟੇਟ ਦਾ ਟੈਰਰ ਲਿਖ ਰਹੇ ਹੋ। ਜਦੋਂ ਟੈਰਰ ਲਿਖਿਆ ਜਾਏਗਾ ਤਾਂ ਉਹ ਰਿਵੈਂਜ ਆਏਗਾ ਉਹਦੇ ਵਿੱਚ। ਰਿਵੈਂਜ ਵਾਲਾ ਵਿਅਕਤੀ ਜਦੋਂ ਵੱਡਾ ਬਣ ਆ ਕੇ ਫਿਰ ਸਮਾਜ ਦੇ ਵਿੱਚ ਵਿਚਰੂਗਾ ਤਾਂ ਤੁਸੀਂ ਕਹੋਗੇ ਬਹੁਤ ਪੋਲਾਈਟ ਤੇ ਦਾਨਾ ਬੀਬਾ ਬੰਦਾ ਪੈਦਾ ਹੋਣਾ ਚਾਹੀਦਾ, ਇਹ ਤਾਂ ਨਹੀਂ ਪੈਦਾ ਹੋਣਾ ਚਾਹੀਦਾ, ਤੇ ਬਾਕੀ ਕੌਣ ਹੈ? ਤੇ ਜੇਕਰ ਅਸੀਂ ਮੋਟੀ ਗੱਲ ਵੀ ਐਜ ਏ ਸੁਸਾਇਟੀ ਨਹੀਂ ਸਮਝ ਰਹੇ ਤਾਂ ਬਾਕੀ ਤਾਂ ਗੱਲਾਂ ਸਮਝਣ ਦਾ ਕੋਈ ਵੈਸੇ ਹੀ ਬਹੁਤ ਲੋੜ ਵੀ ਨਹੀਂ ਹੁੰਦੀ। ਇੱਕ ਤਾਂ ਇਹ ਹੈ। ਦੂਜੀ ਗੱਲ ਇਹ ਹੈ ਕਿ ਸਾਡੇ ਪਾਵਰਜ਼ ਦੀ ਡਿਸਟ੍ਰੀਬਿਊਸ਼ਨ ਹੈ, ਚੈੱਕ ਐਂਡ ਬੈਲੈਂਸ ਹੈ। ਜਦੋਂ ਅਸੀਂ ਪੰਥਕ ਸਿਆਸਤ 'ਚ ਰੋਜ਼ ਰੌਲਾ ਪੈਂਦਾ ਦੇਖਦੇ ਹਾਂ, ਕੀ ਕਹਿੰਦੇ ਹਾਂ ਕਿ ਚੈੱਕਸ ਐਂਡ ਬੈਲੈਂਸ ਖਤਮ ਹੋ ਗਏ, ਤਿੰਨੋਂ ਵੱਡੀਆਂ ਇੰਸਟੀਚਿਊਸ਼ਨ ਇੱਕ ਪਰਿਵਾਰ ਦੇ ਤੇ ਇੱਕ ਬੰਦੇ ਦੇ ਕਬਜ਼ੇ 'ਚ ਆ ਗਈਆਂ, ਇਸ ਲਈ ਸਾਡਾ ਭੱਠਾ ਬਹਿ ਗਿਆ ਸਾਰੀਆਂ ਇੰਸਟੀਚਿਊਸ਼ਨ ਦਾ। ਨਾ ਉਹਨੂੰ ਕੋਈ ਟਾਈਮ ਦਿੰਦਾ। ਡੇਢ ਸਾਲ ਬਾਅਦ ਹੋਮ ਮਿਨਿਸਟਰੀ ਤੁਹਾਨੂੰ ਚਿੱਠੀ ਲਿਖ ਦਊਗੀ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਅਸੀਂ ਟਾਈਮ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਲੈਵਲ ਕੀ ਬਣ ਗਿਆ ਐਸਜੀਪੀਸੀ ਦਾ ਲੈਵਲ, ਤਖਤਾਂ ਦਾ ਲੈਵਲ, ਅਕਾਲੀ ਦਲ ਦਾ ਤੇ ਲੈਵਲ ਕੀ ਹੈ? ਤੇ ਲੈਵਲ ਉਹਨਾਂ ਦੇ ਵਿੱਚ ਉਸ ਕਮੇਟੀ 'ਚ ਹੈ ਨਹੀਂ ਇਕੱਲੇ ਸੀ, ਦੋ ਕਮੇਟੀਆਂ ਸੀ ਐਸਜੀਪੀਸੀ, ਦਿੱਲੀ ਦੀ ਕਮੇਟੀ ਵੀ ਹੈ, ਉਹਦੇ ਵਿੱਚ ਉਹਦਾ ਪ੍ਰਧਾਨ ਵੀ ਹੈ, ਤੇ ਇੱਥੋਂ ਦੀ ਕਮੇਟੀ ਉਹਦਾ ਪ੍ਰਧਾਨ ਵੀ ਹੈ, ਤੇ ਮੀਡੀਆ ਬੈਰਨ ਆਪਦੇ ਆਪ ਨੂੰ ਜਿਹੜੇ ਮੋਦੀ ਨੂੰ ਮਿਲ ਕੇ ਆਉਂਦੇ ਲਗਾਤਾਰ, ਉਹ ਵੀ ਸ਼ਾਮਲ ਹੈ। ਔਕਾਤ ਕਿੱਡੀ ਕੁ ਬਚਦੀ ਹੈ ਤੁਹਾਡੀ ਸਾਰਿਆਂ ਦੀ ਉਹਨਾਂ ਦੇ ਸਾਹਮਣੇ, ਜਦੋਂ ਤੁਹਾਡਾ ਇੱਕ ਇੰਸਟੀਚਿਊਸ਼ਨ 'ਚ ਕਿੱਲ ਹੁੰਦੀਆਂ ਨੇ, ਜਦੋਂ ਤੁਹਾਡਾ ਸਾਰਾ ਕੁਝ ਹੀ ਨਹੀਂ ਰਹਿੰਦਾ ਤੁਹਾਡੀ। ਤੁਸੀਂ ਔਕਾਤ ਸਧਾਰਨ ਬੰਦਿਆਂ ਤੇ ਦਿਖਾਈ ਜਾਓ ਜਿੰਨੀ ਮਰਜ਼ੀ, ਔਕਾਤ ਤਾਂ ਪਾਵਰਫੁਲ ਦੇ ਨਾਲ ਪਾਵਰ ਦੀ ਗੇਮ ਦੇ ਵਿੱਚ ਆਉਂਦੀ ਹੈ, ਟੈਸਟ ਟੈਸਟ ਕੀਤੀ ਜਾਊਗੀ ਤੇ ਪਰਖੀ ਜਾਊਗੀ। ਤੇ ਇਸੇ ਕਰਕੇ ਇਹ ਸਭ ਤੋਂ ਬੜਾ ਕੁਐਸਚਨ ਹੈ ਇੱਕ ਕਿ ਜਦੋਂ ਸੈਂਟੀਟੀ ਨਹੀਂ ਬਚੀ ਸਾਡੇ ਦੇਸ਼ ਦੇ ਵਿੱਚ ਹੀ, ਓਵਰਆਲ ਇੰਸਟੀਚਿਊਸ਼ਨਸ ਦਾ ਬੇਹੱਦ ਕਮਜ਼ੋਰ ਕੀਤਾ ਜਾਣਾ, ਉਹਦਾ ਭੱਠਾ ਬੈਠ ਜਾਣਾ ਬਿਲਕੁਲ ਹੀ, ਜੁਡੀਸ਼ਰੀ ਤੋਂ ਸ਼ੁਰੂ ਹੋ ਕੇ, ਇਲੈਕਸ਼ਨ ਕਮਿਸ਼ਨ ਤੋਂ ਸ਼ੁਰੂ ਹੋ ਕੇ, ਹਿਊਮਨ ਰਾਈਟਸ ਕਮਿਸ਼ਨ ਤੋਂ ਸ਼ੁਰੂ ਹੋ ਕੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਸ਼ੁਰੂ ਹੋ ਕੇ, ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਆਹ ਸਾਰ ਚੀਜ਼ਾਂ ਨੇ ਜਿੱਥੇ ਅਸੀਂ ਜਾਵਾਂਗੇ ਸਾਨੂੰ ਜਸਟਿਸ ਮਿਲੇਗਾ ਕਿਤੇ ਨਾ ਕਿਤੇ, ਕਿਤੇ ਵੀ ਨਹੀਂ। ਵੈਸੇ ਤਾਂ ਨਿਆਂ ਵੈਸੇ ਹੀ ਇੰਨਾ ਮਹਿੰਗਾ ਹੋ ਗਿਆ ਕਿ ਪੰਦਰਾਂ ਕੁ ਪਰਸੈਂਟ ਪਾਪੂਲੇਸ਼ਨ ਹੈ ਇਸ ਦੇਸ਼ ਦੀ ਜਿਹੜੀ ਸੁਪਰੀਮ ਕੋਰਟ ਤੱਕ ਵਕੀਲ ਕਰਨ ਦੀ ਹੈਸੀਅਤ ਚਾਹੇ ਕੋਈ ਮੁਕੱਦਮਾ ਲੜਨ ਦੀ ਹੈਸੀਅਤ, ਪਚਾਸੀ ਪਰਸੈਂਟ ਵਕੀਲ ਹੀ ਨਹੀਂ ਕਰ ਸਕਦੇ। ਬਾਅਦ ਦੀ ਗੱਲ ਹੈ ਕਿ ਉਹਦੇ ਫੇਵਰ 'ਚ ਹੋਣਾ ਜਾਂ ਜਿਹਦੇ ਮਾਮਲੇ 'ਚ ਨਹੀਂ ਹੋਣਾ। ਜਿੰਨਾ ਕਾਸਟਲੀ ਕੱਲਾ ਐ ਨਹੀਂ ਵੀ ਵਕੀਲ ਵੀ ਕਰ ਲਿਓ, ਉਹਨੂੰ ਪਤਾ ਨਹੀਂ ਪੰਜ ਸਾਲ ਚੱਲਣਾ, ਸੱਤ ਸਾਲ ਚੱਲਣਾ, ਦਸ ਸਾਲ ਚੱਲਣਾ, ਕਿੰਨੇ ਸਾਲ ਚੱਲਣਾ, ਕੋਈ ਪਤਾ ਨਹੀਂ। ਆ ਹੁਣ ਚਾਲੀ ਚਾਲੀ ਸਾਲ ਬਾਅਦ ਕੁਝ ਮੁਕੱਦਮਿਆਂ ਦੀਆਂ ਆ ਰਹੀਆਂ ਨੇ, ਜਿਹੜੀਆਂ ਹਿਊਮਨ ਰਾਈਟਸ ਦੇ ਵਾਇਲੇਸ਼ਨ ਦੇ ਕੇਸ ਤੁਹਾਡੇ ਸਾਹਮਣੇ ਆ ਰਹੇ ਨੇ, ਜਿਹੜੀਆਂ ਜੱਜਮੈਂਟਾਂ ਅੱਜ ਕੱਲ੍ਹ ਆਉਂਦੀਆਂ ਨੇ, ਉਹਦੇ ਚੋਂ ਅੱਧੇ ਮਰ ਜਾਂਦੇ ਨੇ, ਅੱਧੇ ਜਿਉਂਦੇ ਨੇ, ਚਲੋ ਜੀ ਠੀਕ ਹੈ ਉਸ ਲੈਵਲ ਦੇ ਉੱਤੇ। ਤੇ ਜਿੰਨੀਆਂ ਜੱਜਮੈਂਟਾਂ ਪਿਛਲੇ ਦਿਨਾਂ ਦੇ ਵਿੱਚ ਆ ਰਹੀਆਂ ਨੇ ਇੰਸਟੀਚਿਊਸ਼ਨ ਦੇ ਬਾਰੇ, ਜੰਮੂ ਕਸ਼ਮੀਰ ਬਾਰੇ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਰਾਮ ਮੰਦਰ ਬਾਰੇ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਡਿਫਰੈਂਟ ਟਾਈਪ ਦੇ ਹੋਰ ਸਟਰਕਚਰ ਬਾਰੇ ਕਿੰਨੀਆਂ ਜੱਜਮੈਂਟਾਂ ਨੇ। ਦੇਸ਼ ਦੇ ਸੰਵਿਧਾਨ ਨੂੰ ਜਾਣਨ ਵਾਲੇ ਬਹੁਤ ਵੱਡੇ ਵਿਅਕਤੀ ਜਿਹੜੇ ਨੇ ਬਾਰ-ਬਾਰ ਲਿਖ ਰਹੇ ਨੇ ਕਿ ਲਾ ਪੁਆਇੰਟ ਦੀਆਂ ਜੱਜਮੈਂਟਾਂ ਨਹੀਂ ਹੈ, ਇਹ ਪੋਲੀਟੀਕਲੀ ਜਾਂ ਲੋਕਾਂ ਦਾ ਸੈਂਟੀਮੈਂਟ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀਆਂ ਗਈਆਂ ਜੱਜਮੈਂਟਾਂ ਨੇ। ਇਹਦਾ ਮਤਲਬ ਜਿੱਧਰ ਮੈਜੋਰਟੀ ਹੋਏਗੀ ਉਹਦਾ ਰੂਲ ਚੱਲੇਗਾ ਤੇ ਬਾਕੀ ਦਾ ਤਾਂ ਫਿਰ ਕੋਈ ਗੱਲ ਹੀ ਨਹੀਂ ਹੋਏਗੀ, ਬਾਕੀ ਦੀ ਸੁਣਵਾਈ ਨਹੀਂ ਹੋਏਗੀ ਕਿਤੇ। ਜੇ ਉਹ ਉੱਥੇ ਹੈ ਬਲਡੋਜ਼ਰ ਕਲਚਰ 'ਚ ਸੁਪਰੀਮ ਕੋਰਟ ਦੀ ਜੱਜਮੈਂਟ ਕੀ ਹੈ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਦੀ, ਕੋਈ ਬੁਲਡੋਜ਼ਰ ਇੱਥੇ ਨਹੀਂ ਚੱਲਿਆ, ਯੂਪੀ ਚੱਲ ਰਿਹਾ ਤੇ ਉਸ ਮਾਹੌਲ 'ਚ ਚੱਲ ਰਿਹਾ ਜਿੱਥੇ ਜੇ ਹੋਲੀ ਖੇਡ ਰਹੇ ਨੇ ਤਾਂ ਇੱਕ ਸੌ ਉਨਾਨਵੇਂ ਮਸਜਿਦਾਂ ਤੇ ਤਰਪਾਲਾਂ ਪਾ ਦਿਓ, ਕਹਿੰਦੇ ਤੁਸੀਂ ਹੋਲੀ ਨਾ ਦੇਖਿਓ, ਐਵੇਂ ਉਹਨਾਂ ਨੂੰ ਚਿੜ ਆ ਜਾਊਗੀ, ਫਿਰ ਤੁਸੀਂ ਤੁਹਾਡਾ ਕਤਲੇਆਮ ਕੁਤਲੇਆਮ ਹੋ ਜਾਏਗਾ, ਇਸ ਲਈ ਆਪਾਂ ਤਰਪਾਲਾਂ ਪਾ ਦਿੰਦੇ ਹਾਂ। ਕਦੇ ਲਵ ਜਿਹਾਦ ਦੇ ਨਾਂ ਤੇ, ਕਦੇ ਕਿਸੇ ਵੀ ਜਾਂ ਨਾਂ ਤੇ ਉਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ। ਸੁਪਰੀਮ ਕੋਰਟ ਇਹ ਕਹਿ ਰਹੀ ਹੈ ਕਿ ਤੁਸੀਂ ਪ੍ਰੋਸੀਜਰ ਫੋਲੋ ਨਹੀਂ ਕਰਦੇ ਹੋ, ਨੋਟਿਸ ਤਾਂ ਦੇਣਾ ਹੀ ਚਾਹੀਦਾ ਜੇ ਘਰ ਢਾਉਣਾ ਤਾਂ, ਤੇ ਨੋਟਿਸ ਦਿਆ ਕਰੋ। ਤੁਸੀਂ ਤਾਂ ਪੰਦਰਾਂ ਦਿਨ ਦਾ ਨੋਟਿਸ ਦਿੱਤਾ, ਦੋ ਦਿਨ 'ਚ ਹੀ ਢਾਹ ਤਾ, ਪੰਦਰਾਂ ਦਿਨ ਤਾਂ ਵੇਟ ਕਰਨੀ ਸੀ। ਇਹ ਹਾਈਐਸਟ ਕੋਰਟ ਦੀ ਜੱਜਮੈਂਟ ਹੁੰਦੀ ਹੈ ਵੈਸੇ ਜੇ ਦੇਖਿਆ ਜਾਏ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਜੇ ਉਹਨੂੰ ਥੋਰੋਲੀ ਪੜ੍ਹੋਗੇ ਤਾਂ ਕੋਈ ਲਾ ਨਹੀਂ ਉਹਦੇ 'ਚ। ਉਹ ਕਹੇ ਤੁਹਾਨੂੰ ਹੱਕ ਕਿਹਨੇ ਦਿੱਤਾ ਇਹ ਨੋਟਿਸ ਦੇਣ ਦਾ, ਪੰਦਰਾਂ ਦਿਨਾਂ 'ਚ ਢਾਉਣੀ ਹੈ ਇਹ। ਕ੍ਰਾਈਮ ਉਹਦਾ ਕੋਈ ਹੋਰ ਹੈ, ਘਰ ਢਾਉਣ ਦਾ ਕ੍ਰਾਈਮ ਤੁਸੀਂ ਹੁਣ ਵਿੱਚ ਸ਼ਾਮਲ ਕਰ ਲਓਗੇ ਤੇ ਗੱਲ ਉਹਦੇ ਵਿੱਚ ਕੁਝ ਕੋਈ ਹੋਰ ਸੀ, ਉਹਦੇ 'ਚ ਤੁਸੀਂ ਉਹਨੂੰ ਸਜ਼ਾ ਦਿੱਤੀ ਹੋਈ ਹੈ ਜਾਂ ਦੇਣੀ ਹੈ, ਦਿਓ ਜੋ ਮਰਜ਼ੀ ਹੈ। ਹੁਣ ਇੱਕ ਉਦੋਂ ਬਾਅਦ ਜੱਜਮੈਂਟ ਆਈ ਹੈ ਜਿਹੜੀ ਮਾੜੀ ਜੀ ਕੰਪੈਰੀਟਿਵਲੀ ਬੈਟਰ ਹੈ, ਅਤੀਕ ਅਹਿਮਦ ਦੇ ਮਾਮਲੇ ਦੇ ਵਿੱਚ, ਜਿਹੜਾ ਗੈਂਗਸਟਰ ਟਰਨਡ ਪੋਲੀਟੀਸ਼ੀਅਨ ਮੰਨਿਆ ਜਾਂਦਾ, ਉਹਦਾ ਘਰ ਵੀ ਢਾਇਆ ਸੀ। ਉਹਦੇ 'ਚ ਅਜੇ ਤਜਵੀਜ਼ ਹੀ ਕੀਤੀ ਹੈ ਕੋਰਟ ਨੇ, ਜੱਜਮੈਂਟ ਨਹੀਂ ਦਿੱਤੀ ਕਿ ਕਿਉਂ ਨਾ ਉਹ ਰੀਕੰਸਟਰਕਟ ਕਰਵਾਇਆ ਜਾਵੇ, ਸਟੇਟ ਨੂੰ ਲਾ ਦਈਏ ਅਸੀਂ ਕਿ ਉਹਦਾ ਪੂਰਾ ਘਰ ਜਿੰਨਾ ਢਾਇਆ ਓਨੇ ਪੈਸੇ ਨਾਲ ਦੁਬਾਰਾ ਬਣਾ ਕੇ ਦਿਓ। ਇਹ ਵੀ ਕੋਈ ਜੱਜਮੈਂਟ ਨਹੀਂ। ਚਾਰ ਅਫਸਰ ਕਿਉਂ ਨਹੀਂ ਟੰਗੇ, ਦਸ ਅਫਸਰ ਕਿਉਂ ਨਹੀਂ ਟੰਗੇ ਜਾਂਦੇ, ਜਾਂ ਜਿਨ੍ਹਾਂ ਨੇ ਉਹ ਜਾ ਕੇ ਢਾਏ ਨੇ ਇਲੀਗਲੀ ਕਰਕੇ, ਜੇ ਕਿਸੇ ਨੂੰ ਸਜ਼ਾ ਨਹੀਂ ਦੇਣੀ, ਤੁਸੀਂ ਮੰਨ ਰਹੇ ਹੋ ਕਿ ਗਲਤ ਕੀਤਾ ਹੈ, ਗੈਰ ਕਾਨੂੰਨੀ ਕੀਤਾ, ਤੁਸੀਂ ਮੰਨ ਰਹੇ ਹੋ ਕਿ ਕਿਸੇ ਰੂਲ ਦੇ ਆਧਾਰ ਨਹੀਂ ਆਉਂਦਾ, ਤੇ ਜਦੋਂ ਕਿਸੇ ਵੀ ਵਿਅਕਤੀ ਵੱਲੋਂ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਉੱਥੇ ਡੈਟਰੈਂਟ ਨਹੀਂ ਲੱਗਦਾ, ਉਹਨੂੰ ਸਜ਼ਾ ਨਹੀਂ ਆਉਂਦੀ, ਉਹਦੀ ਨੌਕਰੀ ਤੇ ਕੋਈ ਅਸਰ ਨਹੀਂ ਜਾਂਦਾ, ਤਾਂ ਉਹਨੂੰ ਕੀ ਫਰਕ ਪੈਂਦਾ? ਜਦ ਮਰਜ਼ੀ ਕਰਦਾ ਰਹੂਗਾ ਤੇ ਲਗਾਤਾਰ ਕਰਦਾ ਰਹੂਗਾ। ਇੰਨਾ ਇੰਨਾ ਸੁਣਨ ਨਾਲ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਚਾਰ ਗਾਲਾਂ ਮੌਕੇ ਤੇ ਕੱਢ ਦਿਓ ਤਾਂ ਕੋਈ ਫਰਕ ਨਹੀਂ ਪੈਂਦਾ। ਅੱਜ ਕੱਲ੍ਹ ਸਾਡੇ ਮੈਜੋਰਿਟੀ ਜੁਡੀਸ਼ਰੀ ਦੇ ਵਿੱਚ ਇਹ ਹੋ ਗਿਆ ਕਿ ਖੜਾ ਕੇ ਚਾਰ ਗਾਲਾਂ ਜਾਂ ਕੱਢ ਦਿਓ, ਬਾਅਦ ਚ ਬਰੀ ਕਰ ਦਿਓ ਬੰਦੇ ਨੂੰ। ਹੁਣ ਤਾਂ ਆਮ ਬੰਦਿਆਂ ਨੂੰ ਸਮਝ ਆਉਣ ਲੱਗੀ ਕਿ ਬਹੁਤੇ ਮਾਮਲਿਆਂ 'ਚ ਇਹ ਹੈ ਵੀ ਇਹਦੇ ਫੇਵਰ 'ਚ ਜਾਊਗੀ ਗੱਲ, ਲੋਕਾਂ ਨੂੰ ਸੰਤੁਸ਼ਟ ਕਰ ਦਿਓ ਵੀ ਦੇਖੋ ਬਹੁਤ ਜੋ ਜੱਜਮੈਂਟ ਲਿਖੀ ਆ ਰਹੀ ਹੈ, ਗੱਲ ਕੁਐਸਚਨ ਹੁੰਦਾ ਹੈ, ਜੋ ਲਿਖਤ 'ਚ ਤੁਸੀਂ ਦਿਓਗੇ ਜੱਜਮੈਂਟ ਤਾਂ ਉਹ ਹੋਏਗੀ ਨਾ, ਲੋਕਾਂ ਤੇ ਤਾਂ ਉਹਨੇ ਜਾਣਾ ਹੈ। ਤੇ ਇਸੇ ਢੰਗ ਦੇ ਨਾਲ ਜਿਹੜਾ ਓਵਰਆਲ ਪੁਲਿਸ ਤੰਤਰ ਹੈ ਪੰਜਾਬ ਦੇ ਵਿੱਚ, ਤਾਂ ਖੈਰ ਪੰਜਾਬ ਪੁਲਿਸ ਰਾਜ ਬਣ ਚੁੱਕਿਆ ਹੈ, ਵੱਖ ਅਸੀਂ ਕਹੀਏ ਬਣਾਇਆ ਜਾ ਰਿਹਾ, ਫਲਾਨਾ ਹੋ ਰਿਹਾ, ਕੁਝ ਵੀ ਨਹੀਂ ਹੈ। ਪੁਲਿਸ ਰਾਜ ਕਿਵੇਂ ਬਣ ਚੁੱਕਿਆ ਹੈ? ਇਦੋਂ ਪਹਿਲਾਂ ਅਸੀਂ ਕਹਿੰਦੇ ਸੀ ਕਿ ਮਿਲੀਟੈਂਸੀ ਦੇ ਵੇਲੇ ਜਦੋਂ ਮਿਲੀਟੈਂਸੀ ਮੈਨੇਜ ਹੋ ਗਈ ਜੀ, ਉਦੋਂ ਅਸੀਂ ਜਿਹੜੇ ਵੱਖਰੇ ਥਾਣੇ ਬਣਾਏ ਨੇ ਰੈਵਨਿਊ ਡਿਸਟ੍ਰਿਕਟ ਤੋਂ ਇਲਾਵਾ ਬਾਕੀ ਪੁਲਿਸ ਡਿਸਟ੍ਰਿਕਟ, ਉਹ ਵਿਡਰਾ ਕਰ ਲਾਂਗੇ। ਇੱਕ ਵੀ ਹੋਇਆ?
ਬਲਕਿ ਇਦੂੰ ਜ਼ਿਆਦਾ। ਪੰਜਾਬ 'ਚ ਕਿਹੜਾ ਮੈਟਰੋ ਸਿਟੀ ਹੈ ਜੀ? ਮੈਟਰੋ ਸਿਟੀ ਦੀ ਡੈਫੀਨੇਸ਼ਨ ਕੀ ਹੁੰਦੀ ਹੈ? ਇਹਦੇ ਬਾਵਜੂਦ ਅਸੀਂ ਪੁਲਿਸ ਕਮਿਸ਼ਨਰੇਟ ਸਿਸਟਮ ਸ਼ੁਰੂ ਕਰਤਾ ਤਿੰਨ ਥਾਵਾਂ ਦੇ ਉੱਤੇ। ਇਹਦਾ ਮਤਲਬ ਮੈਜਿਸਟ੍ਰੇਟੀ ਰਾਈਟ ਦੇਤੇ ਨੇ ਅਸੀਂ ਪੁਲਿਸ ਦੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੇ ਮੂੰਹ ਲਹੂ ਲੱਗੇ ਲੱਗਿਆ ਹੋਇਆ ਸੀ ਉਹ ਸਾਰੇ ਮਾਮਲੇ ਦੇ ਵਿੱਚ ਲਗਾਤਾਰ। ਔਰ ਇਸੇ ਢੰਗ ਦੇ ਨਾਲ ਉਦੋਂ ਬਾਅਦ ਫਿਰ ਜਾ ਕੇ ਕੋਈ ਮੁਜ਼ਾਹਰਾ ਹੋਵੇ, ਉੱਪਰ ਤਾਂ ਅਸੀਂ ਬੋਲਦੇ ਨਹੀਂ ਕਿ ਸਾਡਾ ਰਾਈਟ ਚਲਾ ਗਿਆ। ਜਿੰਨਾ ਵੀ ਐਨ ਆਈ ਏ ਐਕਟ ਤੋਂ ਬਾਅਦ, ਯੂਏਪੀਏ ਤੋਂ ਬਾਅਦ, ਖਾਸ ਤੌਰ ਤੇ ਐਨ ਆਈ ਏ ਦੀ ਏਜੰਸੀ ਜਿਹੜੀ ਅਮੈਂਡ ਹੋਈ ਹੈ, ਜਿੰਨਾ ਸਾਈਬਰ ਕ੍ਰਾਈਮ ਹੈ ਟੋਟਲ ਗਵਰਨਮੈਂਟ ਆਫ ਇੰਡੀਆ ਦੇ ਹੱਥ 'ਚ ਚਲਾ ਗਿਆ, ਸਟੇਟ ਪੁਲਿਸ ਤੋਂ ਬਾਹਰ ਚਲਾ ਗਿਆ। ਸਟੇਟ ਪੁਲਿਸ ਹੁਣ ਸਧਾਰਨ ਬੰਦਿਆਂ ਨੂੰ ਕੁੱਟਣ ਜੋਗੀ ਪੁਲਿਸ ਰਹਿ ਗਈ ਹੈ। ਜ਼ਬਰਦਸਤੀ ਖੋਹ ਕੇ ਲੈ ਜਾਂਦੇ ਨੇ ਉਹ ਕੇਸ ਤੁਹਾਡੇ ਤੋਂ। ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਬੀਐਸਐਫ ਬਾਰਡਰ ਤੋਂ ਲੈ ਕੇ ਉਹ ਆਪਰੇਟ ਕਰਦੀ ਹੈ, ਤੁਹਾਡਾ ਜੋ ਮਰਜ਼ੀ ਕਰ ਸਕਦੀ ਹੈ। ਤੁਸੀਂ ਨਹੀਂ ਬੋਲਦੇ ਕਿ ਸਾਡੇ ਕੋਲ ਉਹ ਚੀਜ਼ ਵੀ ਚਲੀ ਗਈ ਹੈ ਜਾਂ ਕਰਨਾ ਤਾਂ ਕੀ ਕਰਨਾ। ਤੇ ਡਰੱਗ ਦੇ ਮਾਮਲੇ ਦੇ ਵਿੱਚ ਜਿਹੜੀ ਪੁਲਿਸ ਦਾ ਪਹਿਲਾਂ ਦਾ ਖਾਸਾ ਪੰਜ ਸਾਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਕਿਉਂ ਪਏ ਰਹੇ ਜਦ ਉਹ ਕੇਸ? ਇਸ ਕਰਕੇ ਕਿ ਤਿੰਨ ਵੱਡੇ ਪੁਲਿਸ ਅਫਸਰਾਂ ਦੀ ਲੜਾਈ ਪੈ ਗਈ। ਹਰਪ੍ਰੀਤ ਸਿੱਧੂ ਬਦਲਵਾਤਾ ਐਸਟੀਐਫ ਤੋਂ, ਪਹਿਲਾਂ ਐਸਟੀਐਫ ਉਹਨੂੰ ਦਿੱਤੀ ਸੀ, ਉਹਦੇ ਚ ਕਈ ਨਾਂ ਨੂੰ ਆ ਗਏ ਸੀ ਤੇ ਹੋਰ ਤਾਂ ਲੈਵਲ ਦੇ। ਤੇ ਉਦੋਂ ਬਾਅਦ ਸੁਰੇਸ਼ ਅਰੋੜਾ ਜਦੋਂ ਡੀਜੀਪੀ ਸੀਗੇ ਤੇ ਉਹਨਾਂ ਤੋਂ ਬਾਅਦ ਜਿਹੜੇ ਅਗਲੇ ਡੀਜੀਪੀ ਸੀ ਰਾਜਜੀਤ, ਉਹਨਾਂ ਦੇ ਚਹੇਤੇ ਦੇ ਤੌਰ ਤੇ ਮੰਨਿਆ ਜਾਂਦਾ ਸੀ, ਸਾਰੀ ਪੁਲਿਸ ਸਾਰੇ ਸਟੇਟ ਨੂੰ ਪਤਾ ਹੈ। ਰਾਜਜੀਤ ਦੀ ਪ੍ਰੋਟੈਕਸ਼ਨ ਉੱਪਰੋਂ ਹੋਈ। ਪੰਜ ਸਾਲ ਹਾਈ ਕੋਰਟ ਦੇ ਵਿੱਚ ਕਿਹਨੇ ਰਖਵਾਏ, ਕਿਹਨੇ ਪੇਪਰ ਦਰਜ ਕਰਕੇ ਰੱਖੇ ਜਾਂ ਕੀ ਰੱਖੇ, ਇਹ ਉਦੋਂ ਬਾਅਦ ਦਾ ਸਵਾਲ ਨੇ, ਪਤਾ ਨਹੀਂ। ਪਰ ਜਦ ਉਹ ਬਿਆਨਬਾਜ਼ੀ ਹੋਈ ਇੱਕ ਦੂਜੇ ਦੀ ਤਾਂ ਸਟੇਟ ਦਾ ਚੀਫ ਮਿਨਿਸਟਰ ਇੱਕ ਦਬਕਾ ਮਾਰਦਾ, ਬੁਲਾਉਂਦਾ ਕਿ ਅੱਗੇ ਨੂੰ ਬਿਆਨਬਾਜ਼ੀ ਕੀਤੀ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਪੰਚਾਇਤੀ ਸਮਝੌਤਾ ਕਰਾ ਦਿੰਦਾ, ਕਿਉਂਕਿ ਜਦੋਂ ਲੜਦੇ ਨੇ ਵੱਡੇ ਬੰਦੇ ਤਾਂ ਉਹਦੇ ਚੋਂ ਕਈ ਚੀਜ਼ਾਂ ਨਿਕਲਦੀਆਂ ਨੇ ਫਿਰ ਵੀ ਤੂੰ ਵੀ ਤਾਂ ਹੈ ਜਾਂ ਤੇਰੇ ਆਹ ਕੀਤਾ, ਤਾਂ ਆਹ ਕੀਤਾ, ਤਾਂ ਇਹ ਕੀਤਾ। ਇਹ ਕੈਪਟਨ ਅਮਰਿੰਦਰ ਸਿੰਘ ਕਰਦਾ, ਕੋਈ ਹੋਰ ਨਹੀਂ ਕਰਦਾ। ਜ਼ੁਬਾਨ ਬੰਦ ਹੈ ਅੱਜ ਤੱਕ ਪੰਚਾਇਤੀ ਸਮਝੌਤੇ ਦੇ ਤਹਿਤ। ਜਦੋਂ ਦੇਸ਼ ਜਾਂ ਸਟੇਟ ਪੰਚਾਇਤੀ ਸਮਝੌਤਿਆਂ ਨਾਲ ਚੱਲਣ ਲੱਗੂ, ਲਾ ਦੀ ਬਜਾਏ, ਕਾਨੂੰਨ ਦੀ ਬਜਾਏ ਕ੍ਰਾਈਮ ਨੂੰ ਦੱਬ ਦਿੱਤਾ ਜਾਊਗਾ, ਤਾਂ ਕੀ ਹੋਣਾ ਉਹਦੇ ਚ ਉਦੋਂ ਬਾਅਦ ਕਿਵੇਂ ਨਿਕਲਣਾ, ਕਿਹੋ ਜਿਹੀ ਕਮਿਟਮੈਂਟ ਹੋਏਗੀ ਨਸ਼ੇ ਨੂੰ ਠੀਕ ਕਰਨ ਦੀ ਜਾਂ ਨਸ਼ੇ ਨੂੰ ਮਤਲਬ ਮੈਨੇਜ ਕਰਨ ਦੀ ਕਿਸੇ ਵੀ ਲੈਵਲ ਦੇ ਉੱਤੇ ਜਾ ਕੇ? ਕੋਈ ਕਮਿਟਮੈਂਟ ਨਹੀਂ ਹੈ। ਤੇ ਹਾਂ, ਪਰਚਾ ਤਾਂ ਜਿੰਨੇ ਮਰਜ਼ੀ ਪਾ ਦਿਓ। ਇਹਨਾਂ ਨੇ ਤਾਂ ਜੇ ਪੈਂਤੀ ਸੌ ਅਠੱਤਰ ਕਹਿੰਦੇ ਸੀ ਸ਼ਾਇਦ ਪਰਚੇ ਦਰਜ ਕੀਤੇ ਨੇ, ਹੁਣ ਦੱਸ ਰਹੇ ਸੀ ਇੱਕ ਦਿਨ ਕੱਲ੍ਹ ਪਰਸੋਂ, ਜਿਹੜੇ ਸਟੇਟ ਹੈੱਡਕੁਆਟਰ ਤੇ ਇਹਨਾਂ ਦੇ ਆਸ-ਪਾਸ ਨਸ਼ੇ ਖਿਲਾਫ ਯੁੱਧ ਚੱਲਦਾ। ਮਾਰਚ ਦੋ ਹਜ਼ਾਰ ਅਠਾਰਾਂ, ਤੇਈ ਮਾਰਚ ਤੋਂ ਲੈ ਕੇ ਅਮਰਿੰਦਰ ਸਿੰਘ ਦੇ ਸਰਕਾਰ 'ਚ ਉੱਨੀ ਹਜ਼ਾਰ ਸੱਤ ਸੌ ਅਠਵੰਜਾ ਬੰਦਿਆਂ ਖਿਲਾਫ ਐਫ ਆਈ ਆਰ ਹੋਈ ਤੇ ਅਰੈਸਟ ਕੀਤੇ ਸੀ। ਅਜੇ ਉਸ ਰੇਂਜ 'ਚ ਤਾਂ ਇਹਨਾਂ ਨੇ ਜਾਣਾ, ਜੇ ਜੇ ਅਰੈਸਟ ਕਰਕੇ ਹੀ ਇੱਕ ਨਸ਼ੇ ਐਂ ਰੁਕਦੇ ਨੇ, ਅਜੇ ਉਸ ਰੇਂਜ ਤੱਕ ਜਾਣਾ ਹੈ। ਤੇ ਇਹ ਤੋਂ ਇਲਾਵਾ ਪੁਲਿਸ ਦਾ ਜਿਹੜਾ ਓਵਰਆਲ ਚਰਿੱਤਰ ਹੈ, ਜਿੰਨੀਆਂ ਮੂਵਮੈਂਟਾਂ ਨੇ, ਕਿਸਾਨ ਮੂਵਮੈਂਟ ਹੈ ਮੰਨ ਲਓ, ਕਿਸਾਨ ਮੂਵਮੈਂਟ ਦਾ ਲਾਠੀ ਚਾਰਜ ਕਰਨ ਵਾਲਾ ਵੀ ਉਹੀ ਬੰਦਾ, ਉਹੀ ਵਰਗ ਹੈ, ਬੰਦੇ ਨੂੰ ਦਵਾਈ ਪਿਲਾਉਣ ਵਾਲਾ ਵੀ ਉਹੀ ਵਰਗ ਹੈ, ਪਾਣੀ ਪਿਲਾਉਣ ਵਾਲਾ ਵੀ ਉਹੀ ਵਰਗ ਹੈ। ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਗਵਰਨਮੈਂਟ ਆਫ ਇੰਡੀਆ ਤੇ ਸਟੇਟ ਗਵਰਨਮੈਂਟ ਦੀਆਂ ਕਿਸਾਨਾਂ ਨਾਲ, ਅੰਦਰ ਪਾਲਿਸੀ ਮੇਕਿੰਗ 'ਚ ਡਿਸਕਸ ਕਰਨ ਵਾਲਾ ਵੀ ਉਹੀ ਵਰਗ ਹੈ। ਮੈਂ ਤਾਂ ਅੱਜ ਤੱਕ ਨਹੀਂ ਸੀ ਦੇਖਿਆ ਕਦੇ, ਮੈਨੂੰ ਇਹ ਸੀ ਕਿ ਪੁਲਿਸ ਬਾਹਰ ਲਾਅ ਐਂਡ ਆਰਡਰ ਲਈ ਹੁੰਦੀ ਹੈ, ਖੇਤੀ ਦੀ ਪਾਲਿਸੀ ਤੇ ਹੋ ਰਹੀ ਹੈ। ਉਹ ਕਹਿੰਦੇ ਜੀ ਇੱਕ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ ਦਾ ਕਹਿੰਦਾ ਮੈਂ ਜੀ ਐਮਏ ਇਕਨੋਮਿਕਸ ਕੀਤੀ ਹੋਈ ਹੈ। ਇੱਥੇ ਤਾਂ ਐਮਏ ਇਕਨੋਮਿਕਸ ਵਾਲਾ ਇਕਨੋਮਿਸਟ ਬਣ ਜਾਂਦਾ, ਐਮਏ ਹਿਸਟਰੀ ਵਾਲਾ ਹਿਸਟੋਰੀਅਨ ਬਣ ਜਾਂਦਾ, ਕੰਮ ਆਉਂਦਾ ਹੋਵੇ ਜਾਂ ਨਾ ਆਉਂਦਾ ਹੋਵੇ। ਉਹ ਭਾਈ ਸਾਹਿਬ, ਤੁਸੀਂ ਡਿਗਰੀ ਕੀਤੀ ਹੈ ਓਡੀ ਕਿ ਇੱਕ ਵਾਰ ਉਹਦੇ ਤੋਂ ਨੌਕਰੀ ਲੈ ਲਈ, ਉਹ ਬਹੁਤ ਹੋ ਗਈ, ਤੇ ਤੁਹਾਡਾ ਕੀ ਲੱਲਾ ਖੱਖਾ ਇਹਦੇ 'ਚ ਜਾ ਕੇ ਤੁਸੀਂ ਉੱਥੇ ਜਾ ਕੇ ਮਤਲਬ ਡਿਸਕਸ਼ਨ ਕਰੋਗੇ? ਤੁਹਾਡੇ ਕੋਲ ਕਿਸਾਨ ਕਮਿਸ਼ਨ ਦਾ ਕੋਈ ਚੇਅਰਮੈਨ ਨਹੀਂ ਹੈ, ਤੁਹਾਡੇ ਕੋਲ ਐਗਰੀਕਲਚਰ ਸੈਕਟਰੀ ਹੋਏਗਾ, ਤੁਹਾਡੇ ਕੋਲ ਐਗਰੀਕਲਚਰ ਮਿਨਿਸਟਰ ਹੋਏਗਾ, ਐਗਰੀਕਲਚਰ ਨਾਲ ਰਿਲੇਟਡ ਵਾਈਸ ਚਾਂਸਲਰ ਹੋਣਗੇ, ਹੋਰ ਇੱਕ ਐਗਰੋ ਕਲਾਈਮੇਟ ਨਾਲ ਸੰਬੰਧਿਤ ਬਾਕੀ ਦੇ ਕੋਈ ਸਾਇੰਟਿਸਟ ਹੋਣਗੇ, ਉਹਨਾਂ ਨੂੰ ਬਿਠਾ ਲਓ ਤਾਂ ਕੋਈ ਗੱਲ ਚੰਗੀ ਲੱਗਦੀ ਹੈ। ਬਿਠਾਏ ਕਿਉਂ ਜਾਂਦੇ ਨੇ? ਰਿਟਾਇਰ ਬੰਦੇ ਵੀ ਕਿਉਂ ਬਿਠਾਏ ਜਾਂਦੇ ਨੇ? ਮੈਂ ਅੱਜ ਤੱਕ ਰਿਟਾਇਰ ਬੰਦੇ ਦੂਜੇ ਨਹੀਂ ਬੈਠੇ ਦੇਖੇ ਕਦੇ ਦੋ ਵੱਡੀਆਂ ਗੌਰਮੈਂਟਾਂ ਦੀ ਨੈਗੋਸ਼ੀਏਸ਼ਨ 'ਚ, ਕੇਵਲ ਪੁਲਿਸ ਨੂੰ ਦੇਖ ਰਿਹਾ। ਜਾਂ ਉਹਨੂੰ ਡੈਜੀਗਨੇਟ ਦੇ ਦਿਓ, ਦੁਬਾਰਾ ਅਪਲਾਈ ਕਰ ਲਓ, ਕੋਈ ਤਾਂ ਜ਼ਿੰਮੇਵਾਰੀ ਰਹੇ ਨਾ, ਦੁਬਾਰਾ ਇੰਪਲਾਇਮੈਂਟ ਦਿੱਤੀ ਹੋਈ ਹੈ ਜੀ, ਇਸ ਕਰਕੇ ਬੈਠ ਰਿਹਾ ਬੰਦਾ। ਤਾਂ ਜੇ ਇਲੀਗਲ ਨਹੀਂ, ਵਿਦਆਊਟ ਕਿਸੇ ਆਰਡਰ ਤੋਂ, ਅਫੀਸ਼ੀਅਲ ਆਰਡਰ ਤੋਂ ਦੋਨੇ ਸਰਕਾਰਾਂ ਮੋਢਾ ਥਾਪੜ ਰਹੀਆਂ ਨੇ, ਤਾਂ ਇਹ ਤੋਂ ਬੇਲਗਾਮ ਪਾਵਰ ਕਿਹੜੀ ਹੋਏਗੀ ਹੋਰ? ਔਰ ਉਸੇ ਦੇ ਵਿੱਚ ਜਾ ਕੇ ਫਿਰ ਜਦੋਂ ਤੁਸੀਂ ਬੈਠਦੇ ਹੋ, ਸਾਰਾ ਕੁਝ ਕਰੀ ਜਾਂਦੇ ਹੋ, ਇੱਕ ਬੈਨਰ ਹੀ ਕ੍ਰੀਏਟ ਕਰ ਦਿੰਦੇ ਹੋ ਕਿ ਜੀ ਕਿਸਾਨ ਅੰਦੋਲਨ ਗਲਤ ਕਰ ਰਿਹਾ ਤਾਂ ਸੜਕਾਂ ਰੋਕ ਰਿਹਾ ਫਲਾਨਾ। ਪਰ ਮੈਂ ਦੂਜਾ ਸਵਾਲ ਉਠਾਉਣਾ ਇਹਦੇ ਨਾਲ ਦੀ ਨਾਲ, ਪੁਸ਼ਪਿੰਦਰ ਬਾਠ ਕਰਨਲ ਸਾਹਿਬ, ਕਰਨਲ ਸਾਹਿਬ ਨਾਲ ਵਾਪਰੀ ਘਟਨਾ, ਉਹਨਾਂ ਦੇ ਨਾਲ ਜੀਓਸੀ ਉਸੇ ਰਾਤ ਤੋਂ ਖੜਾ, ਉਹਦੇ ਨਾਲ ਡਿਫੈਂਸ ਮਿਨਿਸਟਰ ਖੜਾ ਉਸੇ ਰਾਤ ਤੋਂ, ਲੈਫਟੀਨੈਂਟ ਜਨਰਲ ਆਉਂਦਾ ਪ੍ਰੈਸ ਕਾਨਫਰੰਸ ਦੇ ਕਰਨ ਦੇ ਲਈ, ਪੂਰੀ ਇੰਡੀਅਨ ਸਟੇਟ ਖੜ ਜਾਂਦੀ ਆ ਆ ਕੇ, ਕਿਉਂਕਿ ਪੁਲਵਾਮਾ ਦੇ ਹੀਰੋ ਬਹੁਤ ਕਲੋਜ਼ ਰਿਸ਼ਤੇਦਾਰ ਮੰਨੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਬਹੁਤ ਨੇੜਤਾ, ਐਡੀ ਵੱਡੀ ਪਾਵਰ ਹੈ। ਇਹਦੇ ਬਾਵਜੂਦ ਜਨਾਬ ਐਫ ਆਈ ਆਰ ਦਰਜ ਨਹੀਂ ਹੁੰਦੀ, ਉਹ ਧਰਨੇ ਨਾਲ ਹੀ ਹੁੰਦੀ ਹੈ।
ਜੇ ਇਹ ਸਾਰੀ ਤਾਕਤ ਲਾਉਣ ਦੇ ਬਾਵਜੂਦ ਤੁਹਾਡੇ ਤਾਂ ਘਰ ਆਉਣਾ ਚਾਹੀਦੀ ਸੀ ਸਾਰੀ ਪੁਲਿਸ ਭੱਜ ਕੇ, ਤਾਂ ਬਾਕੀ ਦੀਆਂ ਚੀਜ਼ਾਂ ਨੇ, ਤੇ ਉਹ ਆਉਂਦੀ ਕਦੋਂ ਹੈ? ਉਹ ਜਦੋਂ ਉਹਨਾਂ ਦੀ ਵਾਈਫ, ਸਾਬਕਾ ਫੌਜੀਆਂ ਨੂੰ ਹੋਰ ਬੰਦੇ ਆਉਂਦੇ ਨੇ ਤੇ ਉਹ ਧਰਨੇ ਤੇ ਬੈਠਦੇ ਨੇ ਲਗਾਤਾਰ ਤਿੰਨ ਦਿਨ, ਫਿਰ ਐਫ ਆਈ ਆਰ ਹੁੰਦੀ ਹੈ, ਉਦੋਂ ਬਿਨਾਂ ਐਫ ਆਈ ਆਰ ਨਹੀਂ ਹੁੰਦੀ। ਜੇ ਐਡੇ ਵੱਡੀ ਪੋਸਟ ਤੇ ਸਰਵਿੰਗ ਪੋਜੀਸ਼ਨ ਦੇ ਵਿੱਚ, ਉਹ ਵੀ ਸਿਕਿਉਰਿਟੀ ਦੀ ਪੋਜੀਸ਼ਨ ਹੈ, ਉਹਦੇ ਨਾਲ ਗਵਰਨਮੈਂਟ ਆਫ ਇੰਡੀਆ ਲੈਵਲ ਦਾ ਢਾਂਚਾ ਹਿੱਲਦਾ ਹੈ, ਉਹ ਖੜੇ ਨੇ, ਇਹਦੇ ਬਾਵਜੂਦ ਐਫ ਆਈ ਆਰ ਨਹੀਂ ਦਰਜ ਹੁੰਦੀ, ਤਾਂ ਗਰੀਬ ਕਿਸਾਨ ਮਜ਼ਦੂਰ ਜੇ ਉਹ ਇਹਨਾਂ ਦੇ ਧਰਨਿਆਂ ਤੇ ਇਤਰਾਜ਼ ਕਿਉਂ ਕਰੀ ਜਾ ਰਹੇ ਹੋ ਭਾਈ ਸਾਹਿਬ? ਤੁਹਾਨੂੰ ਬਲਕਿ ਉਹ ਫੋਲੋ ਕਰਨੇ ਪੈਣਗੇ ਜੇਕਰ ਕਰਨਾ ਅੱਗੇ ਨੂੰ, ਜੇਕਰ ਹਿਊਮਨ ਰਾਈਟਸ ਦੇ ਮਾਮਲੇ ਵੀ ਬਾਕੀ ਵੀ ਉਹਨਾਂ ਤੇ ਇਤਰਾਜ਼ ਨਹੀਂ ਕਰ ਸਕਦੇ, ਉਹਨਾਂ ਨੂੰ ਫੋਲੋ ਕਰੋ। ਜ਼ਿਆਦਾ ਵਿਜ਼ਡਮ ਨਾਲ ਚੱਲ ਰਹੇ ਨੇ। ਸਾਡੀ ਵਿਜ਼ਡਮ ਕਿਤਾਬਾਂ ਪੜ੍ਹ ਕੇ ਹੈ ਇਕੱਲੀ, ਗਰਾਊਂਡ ਰਿਐਲਿਟੀ ਦੀ ਨਹੀਂ ਹੈ। ਜਿਹੜਾ ਗਰਾਊਂਡ ਰਿਐਲਿਟੀ ਦੇ ਵਿੱਚ ਵਿਚਰ ਰਿਹਾ ਆਦਮੀ ਆ, ਉਹਨੂੰ ਪਤਾ ਕਿ ਕੀ ਭਾਅ ਵਿਕਦੀ ਹੈ ਉੱਥੇ ਤੇ ਕੌਣ ਪੁੱਛਦਾ ਤੇ ਕੌਣ ਨਹੀਂ ਪੁੱਛਦਾ। ਹਜ਼ਾਰਾਂ ਗਲਤੀਆਂ ਹੋਣਗੀਆਂ ਉਹ 'ਚ, ਮੈਂ ਨਹੀਂ ਕਹਿੰਦਾ ਗਲਤੀਆਂ ਨਹੀਂ ਹੈ ਫਿਰ ਵੀ ਯੂਨੀਅਨਾਂ ਦੇ ਵਿੱਚ, ਪਰ ਗਲਤੀਆਂ ਦੇ ਬਾਵਜੂਦ ਜਦੋਂ ਲੋਕਾਂ ਦੇ ਪ੍ਰੋਟੈਕਸ਼ਨ ਦੇ ਲਈ ਕੋਈ ਖੜਦਾ ਨਾ ਆ ਕੇ, ਉਹ ਉਹਨਾਂ ਲਈ ਦੇਵਤੇ ਵਾਂਗ ਹੀ ਹੁੰਦਾ। ਉਹ ਕੋਈ ਗਲਤੀਆਂ ਗੁਲਤੀਆਂ ਨਹੀਂ ਹੁੰਦੀਆਂ, ਇਦੋਂ ਤਾਂ ਘੱਟ ਗਲਤੀਆਂ ਨਹੀਂ ਹੈ ਘੱਟੋ ਘੱਟ ਜੋ ਪੁਲਿਸ ਕਰ ਰਹੀ ਹੈ ਜਾਂ ਬਾਕੀ ਦੀਆਂ ਚੀਜ਼ਾਂ ਜਿਹੜੇ ਹੋਰ ਲੈਵਲ ਤੇ ਕਰ ਰਹੇ ਨੇ। ਔਰ ਇਸੇ ਕਰਕੇ ਅਜੇ ਤੱਕ ਵੀ ਆਪਣੇ ਆਪ ਕੱਲ੍ਹ ਐਸ ਆਈ ਟੀ ਦਾ ਉਹਨਾਂ ਨੇ ਮੁਖੀ ਬਦਲਤਾ, ਬਿਨਾਂ ਕੁਛ ਪੁੱਛੇ ਕੀ ਕਰ ਦੇਣਗੇ, ਬਦਲਤਾ ਦੀ ਬਦਲਤਾ ਫਿਰ ਵੀ ਕਰਤਾ। ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਮੈਨੂੰ ਤਾਂ ਇਹ ਲੱਗੀ ਜਾਂਦਾ ਦੁਬਾਰਾ ਧਰਨਾ ਫੇਰ ਦੇਣਾ ਪਊਗਾ ਜਦੋਂ ਰਿਪੋਰਟ ਆ ਗਈ ਤੁਹਾਡੇ ਸਾਹਮਣੇ ਹੋਏਗੀ। ਇਹ ਤੋਂ ਬਿਨਾਂ ਚਾਰਾ ਕੋਈ ਨਹੀਂ ਹੈ ਹੋਰ ਪਬਲਿਕ ਉਹ ਸਾਰੇ ਮਾਮਲੇ ਤੋਂ ਬਿਨਾਂ। ਤੇ ਹੁਣ ਪੰਜਾਬ ਦੇ ਵਿੱਚ ਕੀਤਾ ਕੀ ਜਾ ਰਿਹਾ? ਪੰਜਾਬ 'ਚ ਇਹ ਕੀਤਾ ਜਾ ਰਿਹਾ, ਪੁਲਿਸ ਅੱਜ ਕੱਲ੍ਹ ਕਹਿਣ ਲੱਗ ਗਈ ਹੈ ਟੀਵੀ ਤੇ ਆ ਕੇ, ਪਹਿਲਾਂ ਤਾਂ ਇਹ ਕਹਿੰਦੇ ਸੀ, ਚੀਫ ਮਿਨਿਸਟਰ ਵੀ ਇਹ ਕਹਿੰਦਾ ਸੀਗਾ, ਮਿਨਿਸਟਰ ਉਹਨਾਂ ਦੇ ਐਮ ਐਲ ਏ ਸਾਰੇ, ਕਿ ਅਸੀਂ ਢਾਹਾਂਗੇ ਘਰ ਛਾਤੀ ਤੇ। ਥੋੜ੍ਹਾ ਜਿਹਾ ਰਿਐਕਸ਼ਨ ਹੋਣ ਲੱਗਿਆ ਵੀ ਤੁਸੀਂ ਕੌਣ ਹੋ ਢਾਹੋਗੇ। ਪੁਲਿਸ ਨੂੰ ਵੀ ਲੋਕ ਥੋੜ੍ਹੇ ਕਹਿਣ ਲੱਗ ਗਏ। ਹੁਣ ਪੁਲਿਸ ਵਾਲਿਆਂ ਦੀ ਜ਼ੁਬਾਨ ਬਦਲੀ ਹੈ ਮਾੜੀ ਜੀ, ਕਿੰਨੀ ਕੁ ਬਦਲੀ ਹੈ ਕਿ ਜੀ ਅਸੀਂ ਨਹੀਂ ਕੁਝ ਕਰਦੇ, ਅਸੀਂ ਸਹਿਯੋਗ ਕਰਦੇ ਹਾਂ, ਸਾਨੂੰ ਕੰਪੀਟੈਂਟ ਅਥਾਰਟੀ ਕਹਿੰਦੀ ਹੈ, ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਮਿਊਨਿਸਪਲ ਕਮੇਟੀ ਹੋਵੇ, ਕਿ ਇਹ ਬੰਦੇ ਦਾ ਘਰ ਹੈ। ਉਹ ਪੈਸਾ ਵੈਸੇ ਰੁਪਈਆ ਕਿੱਥੇ ਬੋਲਦਾ ਹੁੰਦਾ ਮੈਨੂੰ ਅੱਜ ਤੱਕ ਨਹੀਂ ਸੁਣਿਆ ਵੀ ਇਹਦੇ ਤੇ ਡਰੱਗ ਲੱਗੀ ਹੈ, ਇਹਦੇ ਤੇ ਕੋਈ ਹੋਰ ਲੱਗੀ ਹੈ, ਇਹਦੇ ਤੇ ਕੋਈ ਹੋਰ ਲੱਗੀ ਹੈ। ਪਹਿਲੀ ਗੱਲ ਤਾਂ ਐਜ ਏ ਸਿਟੀਜ਼ਨ ਜੋ ਮਰਜ਼ੀ ਬੰਦਾ, ਇੱਕ ਘਰ ਦੇਣਾ ਸਟੇਟ ਦੀ ਜ਼ਿੰਮੇਵਾਰੀ ਹੈ ਹਰੇਕ ਕੋਲ, ਉਹਦਾ ਘਰ ਢਾਉਣਾ ਨਹੀਂ ਹੁੰਦਾ। ਢਾਹ ਕੇ ਕੀ ਮਿਲਦਾ? ਉਹਨੂੰ ਰੱਖ ਲਓ, ਉਹਨੂੰ ਜਿੰਦਾ ਲਾ ਦਿਓ ਤੇ ਉਹਨੂੰ ਬਾਕੀ ਕਿਸੇ ਨੂੰ ਦੇ ਦਿਓ ਜੇਕਰ ਦੇਣਾ ਹੀ ਹੈ, ਜੇਕਰ ਕਿਸੇ ਦੀ ਰਿਹਾਇਸ਼ ਲਈ ਤਾਂ ਹੋਵੇ। ਤੁਸੀਂ ਨੈਸ਼ਨਲ ਪ੍ਰਾਪਰਟੀ ਡਿਸਟਰਾਏ ਕਰ ਰਹੇ ਹੋ। ਫਿਰ ਉਹ ਕਹਿੰਦੇ ਨੇ ਜੀ ਇਹ ਪੰਚਾਇਤੀ ਜ਼ਮੀਨ ਤੇ ਬਣਿਆ ਸੀ, ਗੈਰ ਕਾਨੂੰਨੀ ਹੈ।
ਤਿੰਨ ਮਹੀਨੇ ਪਹਿਲਾਂ ਪੰਜਾਬ ਦੀ ਕੈਬਨਿਟ ਵੀਹ ਹਜ਼ਾਰ ਇਲੀਗਲ ਕਲੋਨੀ ਨੂੰ ਲੀਗਲ ਕਰਕੇ ਹਟੀ ਹੈ। ਢਾਹ ਦਿੰਦੇ ਘਰ ਜਾ ਕੇ। ਇੱਕ ਵੀ ਗਵਰਨਮੈਂਟ ਸਟੇਟ ਦੀ ਦੱਸੋ ਜਿਹਦੀ ਆਪਣੇ ਟੈਨਿਓਰ 'ਚ ਦਸ ਦਸ ਹਜ਼ਾਰ ਤੋਂ ਘੱਟ ਕਲੋਨੀ ਨੂੰ ਕਰਦੀ ਹੈ, ਕਿਉਂਕਿ ਰੀਅਲ ਸਟੇਟ ਦਾ ਐਡਾ ਵੱਡਾ ਬਿਜ਼ਨਸ ਹੈ ਜਿਹਦੇ 'ਚ ਹਰ ਪੋਲੀਟੀਸ਼ਨ ਦਾ ਪੈਸਾ, ਹਰ ਬਿਊਰੋਕਰੇਟ ਦਾ ਪੈਸਾ, ਤੇ ਉਹ ਇਲੀਗਲ ਬਣਾਉਂਦੇ ਨੇ, ਉੱਥੇ ਮੀਟਰ ਵੀ ਲੱਗਦਾ, ਸਾਰੀਆਂ ਸੁਵਿਧਾਵਾਂ ਮਿਲਦੀਆਂ ਨੇ, ਬਾਅਦ ਦੇ ਵਿੱਚ ਮਿਲ ਕੇ ਉਹ ਲੀਗਲਾਈਜ਼ ਹੋ ਜਾਂਦੀਆਂ ਨੇ। ਤਾਂ ਇਹ ਬੁਲਡੋਜ਼ਰ ਕਿਹਦੇ ਤੇ ਚੱਲ ਰਿਹਾ? ਦੂਜੀ ਗੱਲ ਆ, ਚੰਡੀਗੜ੍ਹ ਦੇ ਇਰਦ ਗਿਰਦ ਜਸਟਿਸ ਕੁਲਦੀਪ ਸਿੰਘ ਦੀ ਕਮੇਟੀ ਦੀ ਰਿਪੋਰਟ ਹੈ, ਨਵਾਂ ਚੰਡੀਗੜ੍ਹ ਜਿਹੜਾ ਆਈਪੀਐਸ ਅਫਸਰਾਂ ਤੇ ਆਈਏਐਸ ਅਫਸਰਾਂ ਦੇ ਦਸ ਦਸ ਏਕੜ ਦੇ ਫਾਰਮ ਹਾਊਸ ਨੇ, ਜਬਰੀ ਪੰਚਾਇਤੀ ਜ਼ਮੀਨਾਂ ਦੱਬ ਕੇ ਨੇ। ਇਹ ਬੁਲਡੋਜ਼ਰ ਉਧਰ ਨੂੰ ਕਿਉਂ ਨਹੀਂ ਜਾਂਦਾ? ਜੇ ਸੱਚੀਓ ਗਵਰਨਮੈਂਟ ਇਮਾਨਾ ਇਮਾਨਦਾਰਾਨਾ ਤਰੀਕੇ ਨਾਲ ਗੱਲ ਕਰਦੀ ਹੈ, ਉਹ ਉਹ ਨਹੀਂ ਦੱਸ ਰਹੇ ਭਾਈ, ਇਹ ਇੱਕ ਸੁਪਰੀਮ ਕੋਰਟ ਦੇ ਜੱਜ ਸਾਹਿਬ ਦੀ ਅਗਵਾਈ ਦੀ ਕਮੇਟੀ ਦੱਸ ਰਹੀ ਆਹ ਹੋਇਆ ਹੋਇਆ ਤੁਹਾਡੇ, ਉਧਰ ਤਾਂ ਜਾ ਨਹੀਂ ਰਹੇ। ਇੱਕ ਈਓ ਦੱਸ ਰਿਹਾ ਤੁਹਾਨੂੰ ਕਿ ਆਹ ਫਲਾਣੇ ਤੇ ਢਾਹ ਦਿਓ ਜੀ। ਇਹਦਾ ਮਤਲਬ ਜੇ ਉਹ ਦੱਸ ਵੀ ਦਵੇ ਈਓ, ਤਾਂ ਈਓ ਕੋਲ ਅਥਾਰਟੀ ਹੈ ਘਰ ਢਹਾਉਣ ਦੀ? ਉਹ ਕਿਤੇ ਜਾਏਗਾ ਡਿਪਟੀ ਕਮਿਸ਼ਨਰ ਕੋਲ, ਕਿਸੇ ਮੈਜਿਸਟ੍ਰੇਟ ਦੇ ਕੋਲ ਜਾਊਗਾ, ਬੰਦੇ ਨੂੰ ਮੌਕਾ ਮਿਲੂਗਾ, ਕਿਸੇ ਅਦਾਲਤ 'ਚ ਜਾਊਗਾ, ਸਟੇ ਲੈ ਲੇ ਆਪਣੀ। ਤੇ ਕਿਤੇ ਉਹ ਅੱਜ ਕੱਲ੍ਹ ਮੈਂ ਇੱਕ ਦੇਖਿਆ ਮਾਨਸਾ, ਇੱਕ ਬੀਬੀ ਵਿਚਾਰੀ ਰੋ ਰਹੀ ਸੀ, ਉਹਨੂੰ ਕਹਿੰਦੇ ਤੇਰੇ ਕੋਲ ਸਟੇ ਹੈਗੀ ਹੈ? ਉਹ ਕਹਿੰਦੀ ਜੀ ਸਾਨੂੰ ਕੀ ਪਤਾ ਤੁਸੀਂ ਘਰ ਢਾਉਣ ਆਉਂਗੇ, ਹੁਣ ਸਟੇ ਪਹਿਲਾਂ ਹੀ ਕਿਵੇਂ ਮਿਲੂਗੀ, ਜੇ ਕੋਈ ਜਾਊਗਾ ਦੱਸੂਗਾ ਕੋਈ ਨੋਟਿਸ, ਅਸੀਂ ਕਿਵੇਂ ਉਹ ਕਰਾਂਗੇ? ਤੇ ਉਹ ਰੋ ਰਹੀ ਹੈ, ਇਹ ਕਹਿ ਰਹੀ ਹੈ, ਹੈਂਡੀਕੈਪ ਹੈ, ਮੁਸ਼ਕਲ ਨਾਲ ਖੜੀ ਹੈ, ਵੀ ਇਹ ਨਸ਼ਾ ਵੇਚਦਾ ਮੇਰਾ ਪਰਿਵਾਰ ਘਰ ਵਾਲਾ, ਬਹੁਤ ਰੋਕਦੇ ਆ ਸਾਨੂੰ, ਮੈਨੂੰ ਵੀ ਕੁੱਟਦਾ, ਜਵਾਕਾਂ ਨੂੰ ਵੀ ਕੁੱਟਦਾ, ਤੁਸੀਂ ਸਾਡਾ ਕਸੂਰ ਕੀ ਹੈ ਸਾਨੂੰ ਤਾਂ ਦੱਸੋ ਨਾ, ਸਾਡਾ ਘਰ ਕਿਉਂ ਢਾਹ ਰਹੇ ਹੋ, ਅਸੀਂ ਕਿੱਥੇ ਰਹਾਂਗੇ? ਉਹ ਕਹਿੰਦੇ ਬੀਬੀ ਇਹ ਉਹਦੇ ਪੈਸੇ ਨਾਲ ਘਰ ਬਣਿਆ ਹੋਇਆ, ਤਾਂ ਬਾਕੀ ਤਾਂ ਜੋ ਮਰਜ਼ੀ ਕਰੋ। ਤਾਂ ਜਿੰਨੇ ਵੀ ਬੰਦੇ ਸ਼ਰਾਬੀ ਕਬਾਬੀ ਹੋਰ ਵੱਡੇ ਘਰਾਂ ਦੇ ਵਿੱਚ ਆਉਣਗੇ ਅੱਗੇ ਨੂੰ, ਉਹ ਵੀ ਘਰ ਢਾਹ ਦਿਆ ਕਰੋ ਜਾ ਕੇ ਤੇ ਜੋ ਮਰਜ਼ੀ ਹੈ। ਪਰਿਵਾਰ ਪਰਿਵਾਰ ਕਦੋਂ ਚਾਹੁੰਦਾ, ਵੈਸੇ ਤਾਂ ਮੈਨੂੰ ਨਹੀਂ ਸਮਝ ਆਈ ਕਦੇ ਵੀ ਕਿ ਬੰਦਾ ਵਿਗੜ ਜੇ, ਉਹਦੀ ਇੱਜ਼ਤ ਨਾ ਹੋਵੇ, ਉਹ ਸਨਮਾਨਜਨਕ ਢੰਗ ਨਾਲ ਨਾ ਚੱਲੇ। ਇਹ ਮਨੋਵਿਗਿਆਨਕ ਸਿਧਾਂਤ ਕਿੱਥੋਂ ਕੱਢਿਆ ਕਿ ਸਾਰਾ ਪਰਿਵਾਰ ਇਨਵੋਲਵ ਹੁੰਦਾ? ਕਈ ਸੱਜਣੇ ਕਹਿੰਦੇ ਨੇ ਕਿ ਪਰਿਵਾਰ ਨੂੰ ਉਦੋਂ ਨਹੀਂ ਪਤਾ ਜਦੋਂ ਘਰੇ ਪੈਸੇ ਆਉਂਦੇ ਨੇ, ਕਿੱਥੋਂ ਆਉਂਦੇ ਨੇ। ਜੇ ਭਾਈ ਸਾਹਿਬ ਐਂ ਪਤਾ ਲੱਗ ਗਿਆ, ਫਿਰ ਤਾਂ ਸਵਾਲ ਇਹ ਵੀ ਉੱਠੂਗਾ ਕਿ ਅਡਵਾਨੀ ਸਾਹਿਬ ਦੀ ਅਡਾਨੀ ਸਾਹਿਬ ਦੀ ਬੰਦਰਗਾਹ ਤੇ ਤਿੰਨ ਹਜ਼ਾਰ ਕਿਲੋਗ੍ਰਾਮ ਹੈਰੋਇਨ ਆਈ, ਇੱਕੀ ਹਜ਼ਾਰ ਕਰੋੜ ਰੁਪਈਏ ਦੀ ਹੈ, ਮੁੜ ਕੇ ਕੋਈ ਮੁਕੱਦਮਾ ਦਰਜ ਹੋਇਆ ਕਿਸੇ ਤੇ ਹੋਇਆ? ਉਹਨਾਂ ਨੂੰ ਨਹੀਂ ਪਤਾ, ਉਹਦੇ ਕੋਲ ਤਾਂ ਬਹੁਤ ਕੁਛ ਹੈ ਸਭ ਕੁਝ ਪਤਾ ਲਾਉਣ ਦੇ ਲਈ।
ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੇ ਨਾ ਕਿ ਬਾਕੀ ਬੰਦੇ ਨੂੰ ਕੀੜੇ ਮਕੌੜੇ ਸਮਝੋ, ਅਸਲ 'ਚ ਅਸੀਂ ਅਜੇ ਸਿਟੀਜ਼ਨ ਬਣ ਨਹੀਂ ਪਾਏ, ਨਾ ਸਿਟੀਜ਼ਨ ਸਮਝਿਆ ਜਾ ਰਿਹਾ। ਸਾਡੇ ਸਭ ਤੋਂ ਬੜਾ ਕ੍ਰਾਈਸਿਸ ਇਹ ਨਹੀਂ, ਮੈਨੂੰ ਇਹ ਨਹੀਂ ਲੱਗਦਾ ਕਿ ਪੁਲਿਸ ਜਾਬਰ ਹੋ ਗਈ ਹੈ ਜਾਂ ਸਟੇਟ ਸਟੇਟ 'ਚ ਸਾਡਾ ਪੋਲੀਟੀਸ਼ੀਅਨ ਤਾਂ ਇੰਨਾ ਜ਼ਿਆਦਾ ਕਰਪਸ਼ਨ 'ਚ ਇੰਡਲਜ ਹੋ ਗਿਆ ਕਿ ਉਹਦੇ ਕੋਲ ਆਜ਼ਾਦ ਹੈਸੀਅਤ ਦੇ ਵਿੱਚ ਗੱਲ ਕਰਨ ਦੇ ਲਈ ਹਿੰਮਤ ਨਹੀਂ ਬਚੀ। ਬਹੁਤ ਥੋੜ੍ਹੇ ਲੋਕ ਹੋਣਗੇ ਜਿਨ੍ਹਾਂ 'ਚ ਉਹ ਹਿੰਮਤ ਹੋਏਗੀ। ਮੈਜੋਰਿਟੀ ਪੋਲੀਟੀਸ਼ੀਅਨ ਲਮਲੇਟ ਹੈ, ਕਿਉਂਕਿ ਉਹ ਪੁਲਿਸ ਵਾਲਾ ਵੀ ਉਹਨੂੰ ਕਹਿੰਦਾ, ਤਹਿਸੀਲਦਾਰ ਵੀ ਕਹਿੰਦਾ, ਤੇਰਾ ਵੀ ਪਤਾ ਮੇਰੇ ਕੋਲ ਆਹ ਦਿਖਾ ਦਊਂਗਾ, ਤੇਰਾ ਵੀ ਪਤਾ ਤੈਨੂੰ ਆਹ ਦਿਖਾ ਦਾਂਗੇ। ਤੇ ਦੂਜਾ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਨੀਚੇ ਲਾਈ ਹੋਈ ਹੈ, ਬਹੁਤ ਲੰਮੇ ਸਮੇਂ ਤੋਂ ਲਾਈ ਹੋਈ ਹੈ। ਤੀਜਾ ਇਹ ਸਵਾਲ ਵੀ ਜਿਹੜਾ ਵਿਧਾਨ ਸਭਾ 'ਚ ਉੱਠਿਆ, ਕੋਈ ਸੁੱਟ ਪਾਉਣ ਵਾਲਾ ਨਹੀਂ, ਪਤਾ ਨਹੀਂ ਕਿੰਨੀ ਕੁ ਗੱਲ ਇਹ 'ਤੇ ਹੋਏਗੀ। ਪੰਜਾਬ ਦੀਆਂ ਤਿੰਨ ਟੌਪ ਪੋਸਟਾਂ ਗੈਰ ਪੰਜਾਬੀਆਂ ਕੋਲ ਨੇ, chief secretary, D G P, home secretary. ਤੇ ਤੁਹਾਨੂੰ ਜੇ ਕਲਚਰ ਨਾ ਪਤਾ ਹੋਵੇ, ਬੈਕਗ੍ਰਾਉਂਡ ਨਾ ਪਤਾ ਹੋਵੇ, ਲੋਕਾਂ ਦਾ ਰਿਐਕਸ਼ਨ ਕੀ ਕੀ ਹੋਊਗਾ, ਕੀ ਬਾਕੀ ਦੀਆਂ ਚੀਜ਼ਾਂ ਹੋਣਗੀਆਂ। ਇਹ ਬਹੁਤ ਬੜਾ ਸਿਸਟਮ ਹੁੰਦਾ। ਲੋਕ ਸਾਈਕੋਲੋਜੀਕਲ ਡੀਲ ਕਰਦੇ ਹੁੰਦੇ ਨੇ ਉਹਨਾਂ ਚੀਜ਼ਾਂ ਨੂੰ, ਜਿਨ੍ਹਾਂ ਨੂੰ ਉਹਦੀ ਬੈਕਗ੍ਰਾਉਂਡ ਪਤਾ ਹੈ, ਉਹਨਾਂ ਦੇ ਸੱਭਿਆਚਾਰ ਦਾ ਪਤਾ ਜਾਂ ਬਾਕੀ ਦੀਆਂ ਚੀਜ਼ਾਂ ਪਤਾ ਹੁੰਦੀਆਂ ਨੇ। ਔਰ ਅਸੀਂ ਪਤਾ ਨਹੀਂ ਕਿਹੜੇ ਮਾਹੌਲ ਨਾਲ, ਕਿਉਂਕਿ ਵਿਚਾਰਾ ਪੰਜਾਬ ਵਾਲਾ ਤਾਂ ਲਾਉਂਦਾ ਹੀ ਨਹੀਂ ਕੋਈ, ਖੈਰ ਇਹਦੀ ਤਾਂ ਹਰਾ ਪੈਨ ਇਹਦਾ ਗਿਰਵੀ ਰੱਖਿਆ, ਉਹ ਦਿੱਲੀ ਤੋਂ ਹੀ ਕੋਈ ਆਉਂਦਾ ਤੇ ਉਹ ਲਾਉਂਦਾ ਜਿਵੇਂ ਵੀ ਮਰਜ਼ੀ, ਉਹ ਲੱਗ ਲੁੱਗ ਜਾਂਦਾ ਜਿਹੜਾ ਵੀ ਬੰਦਾ ਆਉਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤਾਂ ਹੁਣ ਮੌਕਾ ਹੋਰ ਕੋਈ ਬਚਿਆ ਨਹੀਂ ਹੈ। ਇੱਕ ਤਾਂ ਪੰਜਾਬ ਨੂੰ ਮਜ਼ਬੂਤ ਹਿਊਮਨ ਰਾਈਟਸ ਆਰਗੇਨਾਈਜੇਸ਼ਨਜ਼ ਦੀ ਲੋੜ ਹੈ, ਜਿੱਥੇ ਸਿਵਲ ਸੁਸਾਇਟੀ ਦੇ ਨਾਮੀ ਬੰਦੇ ਖੜ੍ਹੇ ਹੋਣ, ਜਿਵੇਂ ਜਸਟਿਸ ਹਰਜੀਤ ਸਿੰਘ ਬੈਂਸ ਕਦੇ ਖੜ੍ਹੇ ਸੀ, ਕਦੇ ਹੋਰ ਸੀ। ਇਹੋ ਜਿਹੀਆਂ ਘਟਨਾਵਾਂ ਦੇ ਦੋ ਚਾਰ ਘਟਨਾਵਾਂ ਦੇ ਵੀ ਤੱਥ ਖੋਜ ਰਿਪੋਰਟਾਂ ਸਾਹਮਣੇ ਆਉਂਦੀਆਂ ਰਹਿਣ ਤਾਂ ਇੱਕ ਪ੍ਰੈਸ਼ਰ ਬਿਲਡ ਹੁੰਦਾ ਕਿ ਨਹੀਂ, ਸਭ ਕੁਝ ਮਨਮਾਨੀ ਨਹੀਂ ਚੱਲੂਗੀ। ਔਰ ਸਹਾਇਕ ਬੰਦੇ ਕੰਮ ਕਰਨ ਵਾਲੇ ਬਹੁਤ ਮਿਲ ਜਾਂਦੇ ਹੁੰਦੇ ਨੇ ਨਾਲ ਬਥੇਰੇ। ਕੱਲ੍ਹ ਹੀ ਮੈਨੂੰ ਇੱਕ ਬਟਾਲੇ ਤੋਂ ਇੱਕ ਬੀਬੀ ਦਾ ਫੋਨ ਆਇਆ, ਉਹ ਕਹਿੰਦੀ ਜੀ ਕੋਈ ਇਹੋ ਜਿਹਾ ਹੈ ਆ ਬਲਡੋਜ਼ਰ ਕਲਚਰ ਤੇ ਆ ਜਿਹੜਾ ਕੋਈ ਪੈਰਾਂ 'ਚ ਗੋਲੀਆਂ ਮਾਰ ਕੇ, ਸਾਡੇ ਏਰੀਏ 'ਚ ਦੋ ਹੋ ਗਈਆਂ ਨੇ, ਮੈਂ ਕੰਮ ਕਰਨਾ ਚਾਹੁੰਦੀ ਹਾਂ ਕਿਸੇ ਗਰੁੱਪ ਨਾਲ, ਜੇ ਕੋਈ ਇਹੋ ਜਿਹਾ ਗਰੁੱਪ ਹੋਵੇ। ਮੈਂ ਏਰੀਏ 'ਚ ਹੀ ਕਰ ਸਕਦੀ ਹਾਂ, ਬਾਕੀ ਜਗ੍ਹਾ ਤਾਂ ਨਹੀਂ, ਵਕੀਲ ਹੈ ਨਾਲੇ ਲੋਕਲ। ਤੇ ਬਾਕੀ ਮੈਂ ਕਿਹਾ ਕੋਈ ਨਹੀਂ, ਉਸ ਤੋਂ ਬਾਅਦ ਸ਼ਾਇਦ ਕੋਈ ਆਏ ਆਰਗੇਨਾਈਜੇਸ਼ਨ ਤਾਂ ਕੰਮ ਕਰਾਂਗੇ, ਇਸ ਸਮੇਂ ਤਾਂ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਕੋਈ ਬੋਲੀ ਨਹੀਂ ਹੈ। ਦੂਜੀ ਗੱਲ ਇਹ ਹੈ ਕਿ ਜਿਹੜਾ ਉਹ ਦੂਸਰਾ ਗੋਲੀ ਮਾਰਨ ਦਾ, ਪੈਰ 'ਚ ਗੋਲੀ ਮਾਰਨ ਦਾ, ਨਵੰਬਰ ਤੇਈ ਤੋਂ ਲੈ ਕੇ ਛੇ ਮਹੀਨੇ ਦੇ ਵਿੱਚ ਇਹਨਾਂ ਦਾ ਇੱਕ ਡਾਟਾ ਸੀ ਕਿ ਪਚਵੰਜਾ ਇਨਕਾਊਂਟਰ ਹੋਏ ਨੇ ਪੁਲਿਸ ਨਾਲ ਜੀ, ਤੇ ਜੇ ਉਦੋਂ ਅੱਗੇ ਹੁਣ ਤੱਕ ਵਧਾ ਲਈਏ ਪਚਾਨਵੇਂ ਹੋ ਗਏ ਨੇ। ਪਚਾਨਵੇਂ ਦੇ ਵਿੱਚ ਨਾਮ ਹੀ ਅਲੱਗ ਨੇ, ਇਬਾਰਤ ਇੱਕੋ ਜਿਹੀ ਹੈ ਕਿ ਬੰਦਾ ਅਰੈਸਟ ਕੀਤਾ, ਉਹਨੂੰ ਲਿਜਾ ਰਹੇ ਸੀ, ਗ੍ਰਿਫਤਾਰੀ 'ਚ ਹੈ ਬੰਦਾ, ਲਿਜਾ ਰਹੇ ਸੀ, ਉਦੋਂ ਬਾਅਦ ਉੱਥੇ ਜਾ ਕੇ ਉਹਨੇ ਤੁਰੰਤ ਅਟੈਕ ਕੀਤਾ। ਜਾਂ ਤਾਂ ਤੁਹਾਡਾ ਖੋਇਆ ਹੋਊਗਾ ਜਾਂ ਜਿੱਥੇ ਕੋਈ ਪਿਆ ਦੱਬਿਆ ਪਿਆ ਹੋਊ ਕਿ ਹੋਊ, ਉੱਥੇ ਤਾਂ ਤੁਸੀਂ ਨਾਲ ਸੀਗੇ। ਐ ਐ ਤਾਂ ਕੋਈ ਚੱਲਦਾ ਨਹੀਂ ਕਿ ਲੋਡਡ ਹੀ ਪਿਆ ਹੁੰਦਾ ਤੇ ਚੱਕ ਕੇ ਤੁਹਾਡੇ ਤੇ ਚਲਾਤਾ ਹੋਵੇ ਕਦੇ ਕਿਸੇ ਨੇ ਵੀ, ਭਾਈ ਇਸ ਲਈ ਮਰ ਗਏ।
ਤੇ ਮੋੜਵੇਂ ਰੂਪ ਦੇ ਵਿੱਚ ਫਿਰ ਜਾਂ ਪੈਰ 'ਚ ਲੱਗੀ ਜਾਂ ਲੱਤ 'ਚ ਲੱਗੀ। ਇਹ ਕੋਈ ਇਹ ਨਵੀਂ ਥਿਉਰੀ ਹੈ ਵੈ, ਪਹਿਲਾਂ ਤਾਂ ਜਿਵੇਂ ਮਰਜ਼ੀ ਮਾਰ ਦਿੰਦੇ ਸੀ, ਹੁਣ ਕਹਿੰਦੇ ਜੇ ਪੈਰ ਤੇ ਲੱਤ 'ਚ ਹੀ ਮਾਰੋ। ਕਿੰਨੇ ਨੌਜਵਾਨ ਬੱਚੇ ਜਿਹੜੇ ਨੇ ਉਹ ਲੱਤਾਂ 'ਚ ਤੇ ਇਹਨਾਂ 'ਚ ਗੋਲੀਆਂ ਖਾ ਖਾ ਕੇ ਤੜਫ ਰਹੇ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਇਹ ਬੇਹੱਦ ਜਿਹੜਾ ਉਸ ਲੈਵਲ ਦਾ ਮਾਮਲਾ ਹੈ ਜਿਹੜਾ ਜਿਹਦੀ ਜਵਾਬਦੇਹੀ ਕਿਤੇ ਨਹੀਂ ਹੈ। ਉਹਨਾਂ ਨੂੰ ਉਵੇਂ ਹੀ ਰਿਮਾਂਡ ਵੀ ਮਿਲਦੇ ਨੇ, ਉਵੇਂ ਹੀ ਬਾਕੀ ਨੇ, ਸਭ ਕੁਝ ਉਹ ਸਿਸਟਮ ਉਸੇ ਤਰੀਕੇ ਨਾਲ ਚੱਲੀ ਜਾਂਦਾ। ਕਿਉਂਕਿ ਜੇਕਰ ਇੰਸਟੀਚਿਊਸ਼ਨਜ਼ ਨੇ ਵੀ ਪੈਰ ਲਾਉਣੇ ਨੇ, ਮੈਨੂੰ ਇਹ ਲੱਗਦਾ, ਤਾਂ ਉਹਦੇ ਲਈ ਇੱਕ ਪਬਲਿਕ ਓਪੀਨੀਅਨ ਕ੍ਰੀਏਟ ਹੋਣੀ ਬੜੀ ਜ਼ਰੂਰੀ ਹੁੰਦੀ ਹੈ। ਪਬਲਿਕ ਓਪੀਨੀਅਨ ਉਹਨੂੰ ਸਪੋਰਟ ਕਰੇਗੀ ਜੇ ਕੋਈ ਕੋਈ ਉੱਥੇ ਚੱਜ ਦੇ ਬੰਦੇ ਬੈਠੇ ਨੇ, ਜਿਹੜੇ ਬੰਦੇ ਇਹ ਕਹਿਣਗੇ ਕਿ ਹਾਂ, ਮੈਂ ਕਰਨਾ ਚਾਹੁੰਦਾ ਇਨਸਾਫ ਦੀ ਗੱਲ, ਚਾਹੇ ਕੋਈ ਹਿਊਮਨ ਰਾਈਟਸ ਕਮਿਸ਼ਨ ਵਾਲਾ ਹੋਵੇ, ਚਾਹੇ ਕੋਈ ਜੁਡੀਸ਼ਰੀ ਵਾਲਾ ਲੋਕਲ ਜੱਜ ਹੋਵੇ, ਚਾਹੇ ਬਾਕੀ ਹੈ। ਮਾਹੌਲ ਦਾ ਅਸਰ ਸਭ ਤੇ ਪੈਂਦਾ। ਜੇ ਇਕੱਲੇ ਤੋਂ ਅਸੀਂ ਮੋਰਾਲਿਟੀ ਦੇ ਆਧਾਰ ਤੇ ਇੰਡੀਵਿਜੂਅਲ ਅੱਜ ਕੱਲ੍ਹ ਇਹੋ ਜਿਹੇ ਮਾਹੌਲ 'ਚ ਲੱਭਣ ਲੱਗ ਜਾਈਏ, ਬਹੁਤ ਘੱਟ ਬੰਦੇ ਉਸ ਲੈਵਲ ਤੇ ਹੁੰਦੇ ਨੇ, ਉਹ ਅਲੱਗ ਹੋਣਗੇ। ਪਰ ਇੱਕ ਮਾਹੌਲ ਸਿਰਜਣ ਦੀ ਲੋੜ ਹੈ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ। ਪਹਿਲੀ ਗੱਲ ਤਾਂ ਜਿਹੜੀ ਸੁਸਾਇਟੀ ਉੱਥੇ ਖੜ੍ਹ ਕੇ ਜਦੋਂ ਬੁਲਡੋਜ਼ਰ ਚੱਲ ਰਿਹਾ ਹੈ, ਤਾੜੀ ਵਜਾ ਰਹੀ ਹੈ, ਲੱਡੂ ਵੰਡ ਰਹੀ ਹੈ, ਜੇ ਇੱਕ ਨੈਰੇਟਿਵ ਦੂਜਾ ਖੜ੍ਹਾ ਹੋਏਗਾ, ਘੱਟੋ ਘੱਟ ਉਹ ਲੱਡੂ ਵੰਡਣ ਤੋਂ ਰੁਕੇਗੀ ਤੇ ਤਾੜੀ ਬਣਾਉਣ ਤੋਂ ਰੁਕੇਗੀ। ਸਿਆਸਤਦਾਨ ਨੂੰ ਇਹ ਲੱਗਦਾ ਵੋਟ ਪੱਕੀ ਹੈ ਇਹਦੇ ਨਾਲ, ਉਹ ਵੋਟਰ ਹੀ ਸਮਝਦਾ ਸਾਨੂੰ, ਸਿਟੀਜ਼ਨ ਸਮਝਿਆ ਹੀ ਨਹੀਂ ਅੱਜ ਤੱਕ। ਉਹ ਇਹੋ ਜਿਹੀ ਹਾਲ ਹੈ। ਰੋਹਿਤ ਵੇਮੁਲਾ ਜਿਹੜਾ ਮੁੰਡਾ ਸੀ ਦਲਿਤ ਸਕਾਲਰ, ਦੋ ਹਜ਼ਾਰ ਸੋਲਾਂ 'ਚ ਉਹਨੇ ਹੈਦਰਾਬਾਦ ਯੂਨੀਵਰਸਿਟੀ ਸੁਸਾਈਡ ਕੀਤਾ, ਸਟਾਈਫਨ ਬੰਦ ਕਰਤਾ। ਦੋ ਮਿਨਿਸਟਰ ਸੀਗੇ ਨੈਸ਼ਨਲ ਲੈਵਲ ਦੇ ਉੱਤੇ, ਜਿਹੜੀ ਸਮ੍ਰਿਤੀ ਇਰਾਨੀ ਉਹਨਾਂ ਦਿਨਾਂ 'ਚ ਹਾਇਰ ਐਜੂਕੇਸ਼ਨ ਮਿਨਿਸਟਰ ਸੀ ਤੇ ਬਾਕੀ ਸੀ, ਜਿਹੜਾ ਲਿਖ ਕੇ ਮਰ ਗਿਆ ਕਿ ਮੈਂ ਵਿਗਿਆਨ ਦਾ ਲੇਖਕ ਬਣਨਾ ਚਾਹੁੰਦਾ ਸੀ, ਪਰ ਮੈਨੂੰ ਕੀ ਪਤਾ ਕਿ ਮੇਰੀ ਪਛਾਣ ਵੋਟ ਤੱਕ ਸੀਮਿਤ ਹੋ ਗਈ ਹੈ, ਮੈਂ ਵੋਟ ਬਣ ਕੇ ਤਾਂ ਨਹੀਂ ਜਿਉਂਦਾ ਘੱਟੋ ਘੱਟ ਇਸ ਦੇਸ਼ ਦੇ ਵਿੱਚ, ਤੇ ਸੁਸਾਈਡ ਕਰ ਗਿਆ ਸੀ। ਸਾਨੂੰ ਇਹ ਕਹਿਣਾ ਪਏਗਾ ਕਿ ਕਿੰਨੇ ਕੁ ਵੋਟਰ ਹਾਂ ਅਸੀਂ, ਕਿੰਨੇ ਕੁ ਸਿਟੀਜ਼ਨ ਹਾਂ, ਕਨਵਰਟ ਕਦੋਂ ਹੋਵਾਂਗੇ, ਇਹ ਬਹੁਤ ਬੜਾ ਸਵਾਲ ਹੈ। ਇਹਦੇ ਤੋਂ ਬਿਨਾਂ ਇਹ ਚੀਜ਼ਾਂ ਮੇਰੇ ਖਿਆਲ ਹੱਲ ਨਹੀਂ ਹੁੰਦੀਆਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।